ਸਤਿ ਸ੍ਰੀ ਅਕਾਲ ਜੀ। ਲਓ ਜੀ, ਰਾਤ ਮੀਂਹ ਨੇ ਪੂਰੀ ਹਨੇਰੀ ਠਾਲਤੀ ਐਨ, ਸਾਰੀ ਰਾਤ ਦਾ ਪੈਂਦਾ। ਛੋਲਿਆਂ ਵਾਲੇ ਤਾਂ ਹੋ ਗਏ ਨੰਗ ਮੰਗਲ, ਐਨ ਭਰੇ ਖੜੇ ਆ। ਬਾਕੀ ਦੇਖਦੇ ਆ ਹੁਣ ਕਿਆ ਬਣਦਾ, ਮਰਦੇ ਕਿ ਬਚਦੇ। ਇੱਧਰ ਆ ਭੋਲੂ ਬਾਈ ਨੇ ਕਣਕ ਬੀਜੀ ਤੀ ਜਿਹੜੀ, ਇਹਦੇ 'ਚ ਵੀ ਪਾਣੀ ਖੜ ਗਿਆ, ਪਰ ਊਂ ਠੀਕ ਆ। ਮੀਂਹ ਪੂਰਾ ਪੈ ਗਿਆ ਰਾਤ, ਸਾਰੀ ਰਾਤ ਦਾ ਪੈਂਦਾ। ਬੈੱਡ ਐਨ ਭਰੇ ਪਏ ਜਗਦੀਪ ਵਾਲੇ ਵੀ ਗੰਨੇ ਤੇ, ਆਪਣਾ ਵੀ ਗੰਨਾ ਐਨ ਫੁੱਲ ਭਰਿਆ ਪਿਆ ਐਨ ਪੂਰਾ। ਬਾਕੀ ਦੇਖਦੇ ਆ ਹੁਣ ਹੋਰ ਕਿੰਨਾ ਕੁ ਪੈਂਦਾ। ਜੇ ਸਰ ਜਵੇ ਹੁਣ ਵੀ ਤਾਂ ਵੀ ਬਹੁਤ ਆ। ਇਹਦੇ ਗਾਹਾਂ ਤਾਂ ਫਿਰ ਨੁਕਸਾਨ ਹੀ ਆ ਜਿੰਨਾ ਜ਼ਿਆਦਾ ਪਿਆ। ਐਨ ਬੈੱਡ ਫੁੱਲ ਭਰੇ ਪਏ ਆ ਹੁਣ। ਬਾਕੀ ਦੇਖਦੇ ਆ, ਉੱਪਰ ਤੇ ਤਾਂ ਨਹੀਂ ਆਉਂਦਾ ਹੈਗਾ, ਉੱਪਰਲੇ ਪਾਣੀ ਦਾ ਜ਼ਿਆਦਾ ਨੁਕਸਾਨ ਆ। ਇਹ ਤਾਂ ਪੀ ਜਾਣਾ ਇਹਨੇ ਸ਼ਾਮ ਤੱਕ। ਇਹ ਤਾਂ ਥੋੜਾ ਜਿਹਾ ਲਾਏ ਵੇ ਕਰਕੇ ਹੋ ਗਿਆ, ਨਹੀਂ ਤਾਂ ਇਹਨੇ ਸ਼ਾਮ ਤੱਕ ਐਨ। ਬਾਕੀ ਜਿਹੜੀ ਉਹ ਕਣਕ ਬੀਜੀ ਵੀ ਆ, ਉਹਦੇ ਵਿੱਚ ਵੀ ਪਾਣੀ ਖੜਾ ਹੈ ਥੋੜਾ ਥੋੜਾ। ਦੇਖਦੇ ਆ ਹੁਣ ਵੀ ਬਚਦੀ ਆ, ਕਿਆ ਹੁੰਦਾ। ਚਲੋ, ਬਾਕੀ ਜੋ ਰੱਬ ਦੇ ਰੰਗ ਆ। ਸੋਹਣਾ ਮੀਂਹ ਹੋ ਗਿਆ ਐਨ ਪੂਰਾ, ਬੈੱਡ ਭਰ ਗਏ। ਹੋਰ ਉੱਠ ਖੜੇ?
ਹਾਂ, ਉੱਠ ਖੜੇ।
ਕਿੱਦਾਂ ਰਿਹਾ ਰਾਤ?
ਠੀਕ ਆ।
ਦਰਦ?
ਆਏਂ ਤਾਂ ਹੋਣਾ ਹੀ ਹੈ ਫਿਰ ਥੋੜਾ ਬਹੁਤ ਤਾਂ। ਹੈਂ?
ਉਹ ਤਾਂ ਹੋਣਾ ਹੀ ਆ।
ਆਏਂ ਤਾਂ ਜੇ ਹੁਣ ਟਾਇਰ ਉੱਪਰ ਜਿਹੜੇ ਉਹ ਹੋਇਆ, ਸੱਟ ਤਾਂ ਵੱਜੀ ਹੋਆ। ਦਰਦ ਤਾਂ ਹੋਣਾ ਹੀ ਆਏਂ ਤਾਂ।
ਮੀਂਹ ਵੀ ਖਾਸਾ, ਮੈਂ ਬਾਹਰ ਦੇਖ ਕੇ ਆਇਆ ਤਾਂ ਹੁਣ। ਮੀਂਹ ਖਾਸਾ ਪਿਆ ਵਾ ਐਨ ਪੂਰਾ। ਪਾਣੀ ਖੜਾ ਗੰਨੇ ਵਿੱਚ, ਜਿਹੜਾ ਊਂ ਲਾਇਆ ਵਾ ਤਾਂ ਉਹਨੂੰ ਆਪਾਂ ਨੇ, ਖੜਾ ਲੈਣਾ ਵਿੱਚ ਹੀ ਆ।
ਉਹ ਚੱਲ।
ਉਹ ਬੈੱਡ ਵਾਲੇ ਚ? ਠੀਕ ਹੈ।
ਹੋਰ ਵੀ ਦੱਸਿਆ ਹੋਇਆ ਕਿ?
ਨਹੀਂ, ਹੁਣ ਤਾਂ ਮੌਸਮ ਸਾਫ਼ ਹੀ ਦੱਸਿਆ ਵਾ ਅੱਜ ਤਾਂ।
ਚਲੋ ਠੀਕ ਆ।
ਬਾਕੀ ਹੁਣ ਜਿਹੜਾ ਪੈਣਾ ਤਾਂ ਪੈ ਰਿਹਾ।
ਸੁੱਕ ਜਾਣਾ। ਹਾਂ, ਹਾਂ, ਹਾਂ।
ਉਹੀ ਆ।
ਪਾਣੀ ਉੱਪਰ ਤੇ ਨਾ ਆਵੇ, ਚੋਈ ਦਾ, ਨਹੀਂ ਤਾਂ ਇੰਨਾ ਜ਼ਿਆਦਾ ਮੀਂਹ ਤਾਂ ਹੈ ਨਹੀਂ। ਤੇ ਲੋਕ ਕੱਢਣ ਲੱਗ ਜਾਂਦੇ ਆ ਨਾ।
ਸੁੱਕ ਜਾਣਾ।
ਉਹ ਤਾਂ ਹੈ। ਦਰਦ ਤਾਂ ਮਾੜਾ ਮੋਟਾ ਰਹਿਣਾ ਹੀ ਆ ਹੁਣ 10 ਦਿਨ, ਜਿੰਨੇ ਦਿਨ ਪੱਕਾ ਪਲਾਸਟਰ ਨਹੀਂ ਲੱਗਦਾ।
ਉਹ ਪੱਕਾ ਪੁੱਕਾ ਨਹੀਂ।
ਹਾਂ। ਠੀਕ ਸਾਰ ਦੇਣਾ?
ਹੈਂ?
ਇੱਕ ਹੀ ਸਾਰ ਦੇਣਾ?
ਲਾਹੀ ਨੂੰ ਹੋਏ ਹੋਏ ਕਿ ਯਾਰ।
ਇੱਕ ਹੀ ਸਾਰ ਦੇਣਾ।
ਬਾਬਾ ਜੀ, ਇਹ ਵੀ ਇੱਕ ਵਾਰੀ ਬਦਲ ਹੋਣਾ ਡਾਕਟਰ ਦੇ ਹਿਸਾਬ ਨਾਲ ਤਾਂ।
ਨਹੀਂ, ਨਹੀਂ।
ਇਹੀ ਟਾਈਟ
ਇਹੀ 4 ਦਿਨ।
ਉਹੀ ਟਾਈਟ ਕਰੂੰਗੇ ਮਤਲਬ ਇਹਨੂੰ ਖੋਲ ਕੇ।
ਬੋਲਦਾ ਇਹੀ ਤਾਂ ਚਾਰ, ਜੇ ਜ਼ਿਆਦਾ ਉਹੀ ਗੱਲ ਦੀ, 4 ਦਿਨ ਹੋਰ ਰੱਖ ਲੂੰਗੇ।
ਹਾਂਜੀ।
ਢਿੱਲਾ ਹੋ ਜਾਣਾ, ਉਹ ਕਹਿੰਦਾ ਵੀ ਨਾ ਸੋਜਾ ਨਾ ਹਲੇ, ਜਾਂ ਸੋਜਾ ਉਤਰ ਜਾਣਾ, ਇਹਨੇ ਢਿੱਲਾ ਹੋ ਜਾਣਾ।
ਨਾ ਹੁਣ ਤਾਂ ਠੀਕ, ਆਹੋ, ਆਏਂ ਤਾਂ ਹੁੰਦਾ ਹੀ ਹੈ ਫਿਰ। ਕੋਈ ਦੇਖ ਲਾਂਗੇ।
ਮੌਕੇ ਦਾ ਦੇਖ ਲਈ।
ਮੌਕੇ ਤੇ, ਜਾਂ ਹੁਣ ਜੇ ਹੁਣ 10 ਦਿਨ ਵਿੱਚ 15 ਦਿਨ ਐਨ ਹੋ ਗਿਆ, ਤੁਰਨ ਲੱਗ ਗਏ, ਫਿਰ ਕਿਆ ਲੋੜ ਆ? ਫਿਰ ਤਾਂ ਜਾਣੇ ਦੀ ਵੀ ਨਹੀਂ ਲੋੜ ਬਸ।
ਨਾ, ਇੱਕ ਵਾਰੀ ਐਕਸਰਾ ਤਾਂ ਕਰਾ ਹੋਊਗਾ।
ਨਾ, ਐਕਸਰਾ ਤਾਂ ਕਰਾ।
ਹਾਂ।
ਐਕਸਰਾ ਤਾਂ ਜਿੱਥੇ ਮਰਜ਼ੀ ਕਰਾ ਲਾ।
ਉਹ ਤਾਂ ਹੈ।
ਹਾਂ।
ਉਹ ਤਾਂ ਹੈ।
ਉਹ ਡਾਕਟਰ ਤਾਂ ਐਂ ਤਾਂ ਕਹੇ ਨਹੀਂ, ਐਂ ਤਾਂ ਉਹਨੇ ਤਾਂ ਕਹਿਣਾ ਹੀ, ਜਿਹਦੇ ਕੋਲ ਮਰਜ਼ੀ ਚਲੇ ਜਾ। ਉਹਨੇ ਕਹਿਣਾ ਵੀ ਲੈ ਜੀ, 3 ਮਹੀਨੇ ਦਾ ਕੰਮ ਹੋ ਗਿਆ। ਲੈ ਦੱਸ, ਕਿਹੜਾ 3 ਮਹੀਨੇ ਦਾ ਕੰਮ ਹੋ ਗਿਆ?
ਬਾਬਾ ਜੀ, ਫ੍ਰੈਕਚਰ ਤਾਂ ਫ੍ਰੈਕਚਰ ਆ।
ਉਹਨੇ ਕੋਈ ਨਹੀਂ, ਚਲੋ।
ਪੁਰਾਣੇ ਹੱਡ ਆ ਇਹ ਤੇਰਾ।
ਕੋਈ ਨਹੀਂ, ਸਭ ਹੋ ਗਿਆ।
ਹਾਂਜੀ, ਉਹ ਤਾਂ ਹੈ।
ਮੈਂ ਪੁਰਾਣੇ ਹੱਡ ਆ।
ਅੱਗੇ ਬਾਬਾ ਜੀ ਕਹਿੰਦੇ ਤੇ ਕੱਲ੍ਹ ਦੱਸਦੇ ਤੇ।
ਦੁੱਧ ਮਾ ਪਾ ਕੇ ਉਹਨਾਂ ਘੀ ਹੋਰ ਖਿਲਾ ਦਿਓ।
ਕਿ ਬਾਂਹ ਟੁੱਟ ਗਈ ਸੀ, ਹੈਂ ਬਾਬਾ ਜੀ? ਤੁਸੀਂ ਕਹਿੰਦੇ ਨਹੀਂ ਤੇ ਬਾਂਹ ਟੁੱਟ ਗਈ ਸੀ ਪੱਟੀਆਂ ਨਾਲੇ।
ਉਹ ਜਦ ਪੱਟੀਆਂ ਹੀ ਲਾਇਆ ਕਰਦੇ ਤੇ।
ਜਾਂ ਫੱਟੀਆਂ ਹੁੰਦੀਆਂ।
ਅੱਛਾ, ਫੱਟੀਆਂ।
ਆ ਮੇਰੀ ਹੁਣ ਵੀ ਬਾਂਹ ਹੈ ਨਾ, ਤੇਰੀ ਉਹ ਦੂਈ ਜੁੜੀ ਹੋਈ ਪੁੱਠੇ ਪਾਸੇ। ਉਹ ਕੋਈ ਕੰਮ ਨਹੀਂ ਬਸ ਜਦ ਫੱਟੀਆਂ ਲਾਇਆ ਕਰਦੇ, ਫੱਟੀਆਂ ਕੇ
ਫੱਟੀਆਂ ਲਾ ਦੇ ਕਰਦੇ। ਹੁਣ ਤਾਂ ਪਲਾਸਟਰ ਲਾ ਦਿੰਦੇ ਵੀ ਹਿੱਲੇ ਨਾ। ਅੱਗੇ ਫੱਟੀ ਲਾਇਆ ਕਰਦੇ ਤੇ ਡੰਡੇ 'ਚ ਲਾ ਦੋ ਆਲੇ ਆਲੇ ਵੀ ਹਿੱਲੇ ਨਾ ਬਸ।
ਤਾਂ ਹੀ।
ਬਹੁਤ ਹੋਈ ਫਿਰ ਹੋ ਜਾਂਦੀ। ਠੀਕ ਹੈ। ਸਭ ਦੀਆਂ ਜਦ ਤਾਂ ਸਭ ਦੀਆਂ ਬਾਹਾਂ ਟੁੱਟਦੀਆਂ ਨੇ।
ਸਭ ਦੀਆਂ ਬਾਰੀ
ਕਿਸੇ ਦੀ ਕਿਸੇ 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 ਉਹੀ ਟੁੱਟੀ ਜਾਂਦੀ ਸੀ।
ਉਹ ਤਾਂ ਹੈ।
ਹੁਣ ਤਾਂ ਹੈ ਨਹੀਂ।
ਬਾਹਰ ਘੁੰਮ ਕੇ ਤਾਂ ਨਹੀਂ ਦੇਖਣਾ ਹੈਗਾ?
ਹਾਂਜੀ।
ਬਾਪੂ ਨੂੰ ਆਖਦਾ ਮੈਂ ਬਾਹਰ ਨਿਕਲ ਕੇ ਤਾਂ ਨਹੀਂ ਦੇਖਣਾ।
ਹਲੇ ਤੁਰਨਾ ਥੋੜ੍ਹਾ ਜਿਹਾ ਔਖਾ ਲੱਗਦਾ।
ਹਾਲ ਥੋੜ੍ਹਾ ਜਿਹਾ ਹੋਇਆ ਨਾ ਔਖਾ ਹਾਲ ਹੁਣ।
ਉਹ ਉੱਥੇ ਤੱਕ ਤਾਂ ਜਾਈ ਹੋ ਜਾਣਾ।
ਨਾ ਜਾ ਤਾਂ ਹੋ ਜੂ।
ਧੁੱਪਾਂ ਨਿਕਲੇ ਤੇ ਬਾਹਰ ਨਿਕਲ ਜੂਗੇ, ਹਲੇ ਕਿਹੜੇ ਧੁੱਪਾਂ।
ਹਾਂ।
ਗੇੜਾ ਕਢਾ ਦਾਂਗੇ ਧੁੱਪਾਂ ਨਿਕਲੇ ਤੇ।
ਹੋਰ ਚਲ ਉਹਨੇ ਆਏ ਕਿਹਾ, ਇੰਨਾ ਤਾਂ ਕਹਾ ਵੀ ਮੰਨ ਲੂਗੇ ਤੁਰਨੇ ਨੂੰ, ਚਲੋ ਇੱਥੇ ਅਲੱਗ ਬਾਥਰੂਮ ਆ। ਇੱਥੇ ਹੀ ਹੈਗਾ, ਹੁਣ ਇੱਕ ਦੋ ਕੁ ਦਿਨ ਤਾਂ ਚਾਹੀਦਾ, ਫਿਰ ਬਾਅਦ ਮੈਂ ਦੇਖ ਲਾਂਗੇ।
10 ਦਿਨ ਜ਼ਿਆਦਾ।
ਹੈਂ? ਨਹੀਂ, 10 ਦਿਨ ਤਾਂ ਪਹਿਲਾਂ ਹੀ ਠੀਕ ਹੋ ਜਾਣਾ।
8-10 ਦਿਨ ਉਹ ਤਾਂ ਨਾ ਹਿੱਲੇ, ਉਸ ਤੋਂ ਬਾਅਦ ਪਿਆ ਹਿੱਲੀ ਜਾਵੇ।
ਉਹ ਫਿਰ ਪਿਆ ਹਿੱਲੀ ਜਾਵੇ, ਕੋਈ ਨਹੀਂ।
ਫਿਰ ਤਾਂ ਫਿਰ ਵਜਨ ਦੇਣ ਲੱਗ ਜਾਓ ਵੱਧ।
ਜਣੀ ਉਹ ਹੁਣ ਪਹਿਲੇ ਉਹ ਦਰਦ ਹੁੰਦਾ ਤਾਂ ਜਣੀ।
ਹਾਂਜੀ।
ਹੁਣ ਉਹ ਨਹੀਂ।
ਉਹ ਤਾਂ ਹੈ ਹੁਣ। ਚਲੋ।
ਠੀਕ।
ਕੱਲ੍ਹ।
ਮੌਸਮ ਹੁਣ ਤਾਂ ਸਾਫ਼ ਹੋ ਗਿਆ ਥੋੜ੍ਹਾ ਜਿਹਾ, ਹੈ ਪੂਰੀ ਬੱਦਲਵਾਈ। ਦੇਖਦੇ ਆ ਹੁਣ, ਡੰਗਰ ਬਾਹਰ ਤਾਂ ਨਿਕਲਣੇ ਨਹੀਂ ਹੁਣ, ਕੋਈ ਪਤਾ ਨਹੀਂ। ਅੰਦਰ ਵੀ ਕਿਚੜੀ ਵੱਢੀ ਪਈ ਆ। ਪਹਿਲਾਂ ਗੋਹਾ ਚੱਕ ਲਿਆ ਇੱਕ ਵਾਰੀ, ਇੱਕ ਵਾਰੀ ਹੁਣ ਫੇਰ ਚੱਕੀਏ, ਗੌਰਮੈਂਟ ਡਿਊਟੀ ਦੇ ਕਹਿਣੇ। ਬਾਕੀ ਲਾਈਟ ਤਾਂ ਹੈਗੀ ਆ, ਟੋਕਾ ਟੋਕੇ ਪਾਉਂਦੇ ਆ ਹੁਣ। ਇੱਕ ਮੋਕ ਨਹੀਂ ਹਟਦੀ, ਪਤਾ ਨਹੀਂ ਕਿਆ ਗੱਲ ਹੋ ਗਈ, 2-3 ਦਿਨ ਹੋ ਗਏ ਉਹ ਡੰਗਰਾਂ ਨੂੰ ਦੋ ਨੂੰ। ਤੂੜੀ ਵੀ ਪਾਉਂਦੇ ਆ, ਇਹ ਨਹੀਂ ਹੈਗਾ ਵੀ ਤੂੜੀ ਪਹਿਲਾਂ ਆਗ ਪਾਉਂਦੇ ਤੇ ਚੱਲ ਹੁਣ ਤੂੜੀ ਪਾਈ ਆ। ਖਰੇ ਤਾਂ ਠੰਡ ਲੱਗ ਗਈ, ਪਰ ਠੰਡ ਵੀ ਨਹੀਂ ਹੈਗੀ, ਪੱਲੜ ਦੋਹਾਂ ਪਾਸੇ ਲੱਗੇ ਵੇ ਆ। ਪਤਾ ਨਹੀਂ ਕੀ ਕਾਰਨ ਆ, ਕੀ ਨਹੀਂ। ਡਾਕਟਰ ਨੂੰ ਵੀ ਫੋਨ ਕਰਿਆ ਤਾਂ ਉਹ ਆਇਆ ਨਹੀਂ ਅੱਜ। ਚਲੋ ਬਾਕੀ ਦੇਖਦੇ ਆ, ਉਹਨੂੰ ਫੇਰ ਫੋਨ ਕਰਦਾ ਵੀ ਆ ਜਾ, ਟੀਕਾ ਲੱਗ ਜਾ। ਇਹੀ ਚੱਕਰ ਆ ਹੁਣ, ਬਾਕੀ ਪਤਾ ਕਹਿ ਨਹੀਂ ਸਕਦੇ ਕੁਛ ਵੀ ਕੀ ਕਾਰਨ ਆ। ਬਾਕੀ ਮੀਂਹ ਹੁਣ ਤਾਂ ਲੰਘ ਗਿਆ, ਦੇਖਦੇ ਆ, ਬਾਕੀ ਰੱਬ ਦੀ ਕਿਰਪਾ ਹੈ। ਅੱਜ ਰਾਤ ਨੂੰ ਦੱਸਿਆ ਵਾ ਤਾਂ ਹੈ ਨਹੀਂ, ਕੱਲ੍ਹ ਤੇ ਧੁੰਦ ਧਾਂਦੇ ਦੱਸੀ ਵੀ ਆ ਵੀ ਥੋੜ੍ਹੀ ਜਿਹੀ ਧੁੰਦ ਰਹੂ ਸਵੇਰ ਸ਼ਾਮ। ਬਾਕੀ ਦੇਖਦੇ ਆ ਹੁਣ। ਚਲੋ ਫੇਰ ਮਾਰ ਕੇ ਆਉਂਦੇ ਜੀ ਮੋਟਰ ਕਨੀ ਗੇੜਾ। ਲਓ ਜੀ, ਕਈ ਚੀਜ਼ਾਂ ਵਾਸਤੇ ਮੀਂਹ ਵਧੀਆ ਏ, ਕਈ ਚੀਜ਼ਾਂ ਵਾਸਤੇ ਉਹਦੇ ਨਾਲ ਨੁਕਸਾਨ ਆ। ਇਹ ਜਵੀ ਜੰਮੀ ਨਹੀਂ ਤੀ, ਸੁੱਕ ਚ ਤੀ, ਇਹ ਵਧੀਆ ਜੰਮੀ ਆਈ, ਹੁਣ ਉਹਦੇ ਕਾਣੇ ਪਾਣੀ ਲੱਗ ਗਿਆ, ਇਹਨੂੰ ਫਾਇਦਾ ਏ।
ਜਿਹੜੀ ਮੋਟਰ 'ਤੇ ਕਣਕਾਂ ਖੜੀਆਂ, ਉਹਨਾਂ ਨੂੰ ਨੁਕਸਾਨ ਆ। ਜੇ ਇਹਦੀ ਨੂੰ ਪਾਣੀ ਲੱਗਿਆ ਵਾ ਤਾਂ ਉਹਦਾ ਥੋੜਾ ਜਿਹਾ ਨੁਕਸਾਨ ਹੋ ਜਾਣਾ। ਇੱਧਰ ਜਿਹੜੀ ਹੁਣ ਪਰਚੀ ਲੱਦੀ ਵੀ ਤੀ, ਉਹਦਾ ਲੋਟ ਆ ਜਾਣਾ, ਕਿਉਂਕਿ ਮਿੱਲ 'ਚ ਗੰਨਾ ਨਹੀਂ ਜਾਣਾ ਹੈਗਾ। ਜਿਹਨੇ ਘੜਨੀ ਤੀ, ਉਹਦੀ ਹੁਣ 5-7 ਦਿਨ ਉਹ ਨਹੀਂ ਘੜ ਹੋਣੀ ਹੈਗੀ। ਹਰਸ਼ਵੀਰ ਦੇ ਝੱਲੀਆਂ ਮੈਨੂੰ ਲੱਗਦੀ ਹਲੇ ਹਫ਼ਤਾ ਹੀ ਨਹੀਂ ਘੜ ਹੋਣੀ, ਰਸਤੇ ਕਰਕੇ ਨਿਕਲਣੀ ਨਹੀਂ। ਆ ਚੱਕਰ ਆ। ਇੱਧਰ ਵੀਰ ਨੇ ਲੱਦੀ ਵੀ ਤੀ, ਇਹਦਾ ਕੰਮ ਲੋਟ ਆ ਜਾਣਾ ਇਹਨੇ। ਅੱਜ ਆ ਗਈ ਮੈਨੂੰ ਲੱਗਦੀ ਪਰਚੀ, ਕੱਲ ਪਰਸੋਂ ਨੂੰ ਇਹਨੇ ਲੈ ਜਾਣੀ। ਬਾਕੀ ਰੱਬ ਜੋ ਵੀ ਕਰਦਾ, ਸਹੀ ਓ ਕਰਦਾ। ਕਿਸੇ ਚੀਜ਼ ਦਾ ਫਾਇਦਾ ਵੀ ਹੁੰਦਾ, ਕਿਸੇ ਚੀਜ਼ ਦਾ ਨੁਕਸਾਨ ਵੀ ਹੁੰਦਾ। ਦੋਨੇ ਪਹਿਲੂ ਹੁੰਦੇ ਆ ਸਿੱਕੇ ਦੇ ਉਹਦੇ ਗਾਣੇ, ਨੁਕਸਾਨ ਵੀ ਆ, ਫਾਇਦਾ ਵੀ ਆ। ਚਲੋ, ਬਾਕੀ ਹੁਣ ਮੋਟਰ ਕਨੀ ਫੇਰ ਗੇੜਾ ਮਾਰ ਕੇ ਆਉਂਦੇ ਆ, ਦੇਖਦੇ ਆ ਕਿਆ ਹਾਲੇ ਚਾਲੇ ਆ ਖੇਤਾਂ ਵਿੱਚ। ਲੋ ਬਈ, ਦੱਲੀ ਆਇਆ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਦੱਲੀ?
ਠੀਕ ਆ।
ਦੱਲੀ ਮੰਨ ਤਾਂ ਗਿਆ ਬਾਈ, ਕਹਿੰਦਾ ਮੈਨੂੰ ਪਟਨਾ ਸਾਹਿਬ ਨੂੰ ਲੈ ਕੇ ਜਾਇਓ। ਬਾਕੀ ਦੇਖਦੇ ਆ ਜਦ ਤੱਕ, ਹੁਣ ਕਿਹਦਾ ਕੋਈ ਪਤਾ ਨਹੀਂ ਨਾ ਮੁੱਕਰ ਜਾਣਾ। ਮੁੱਕਰੂਗਾ ਤਾਂ ਨਹੀਂ?
ਨਹੀਂ ਮੁੱਕਦਾ।
ਹਾਂ?
ਪੁੱਛ ਲਿਆ ਜਹਾਂ।
ਪੁੱਛ ਲਿਆ? ਬਿੱਲ ਪਾਸ ਹੋ ਗਿਆ ਸੰਸਦ ਵਿੱਚ। ਚੱਲ ਤਾਂ ਵੀ ਠੀਕ ਆ। ਕਿਤੇ ਐ ਨਾ ਹੋਵੇ ਉਧਰ ਆਪਾਂ ਫਰਵਰੀ 'ਚ ਜਾਣਾ ਪਵੇ ਤੇ ਤੇਰੀ ਪਰਚੀ ਆ ਜਾਵੇ।
ਇਹ ਨਹੀਂ।
ਫੇਰ ਚਾਹੇ ਪਰਚੀ ਆਈ ਵੀ ਹੋਵੇਗਾ ਭਾਈ, ਮੈਂ ਤਾਂ ਜਾਣਾ।
ਮੈਂ ਕਿਹਾ ਤਾਂ ਕਹਿ ਤਾ ਵੀ ਕਹਿੰਦਾ ਜਾ।
ਬਸ ਠੀਕ ਆ, ਇਹਨਾਂ ਹਿਲਾ ਨਾ ਕਿਤੇ ਮੈਨੂੰ ਗੇਰ ਦੇਵੇ। ਉਹ ਉਧਰ ਕਿਆ ਬਣਿਆ ਮਿੱਲ ਦਾ ਹੁਣ, ਜਿਹੜੀ ਪਰਚੀ ਲੈ ਕੇ ਗਿਆ ਉਹਦਾ?
ਕੱਲ੍ਹ ਤੋਂ ਲੈ ਕੇ ਗਏ ਪਏ ਆ।
ਕੱਲ ਨੂੰ ਨੰਬਰ ਆਊ ਤਿੰਨ ਚ, ਹਨਾ? ਇਹ ਨਹੀਂ ਨਾ ਪਤਾ ਹੈਗਾ ਵੀ ਹੁਣ।
ਖੜ ਗਿਆ ਮਿੱਲ।
ਹੈਂ?
ਖੜ ਗਿਆ।
ਹੁਣ ਚੱਲਦਾ?
ਉੱਥੇ ਖੜ ਗਿਆ।
ਫੇਰ ਖੜ ਗਿਆ ਹੁਣ?
ਹਾਂ।
ਫੇਰ ਤਾਂ ਕੱਲ ਨੂੰ ਕਿੰਨੀਆਂ ਟਰਾਲੀਆਂ ਨੇ?
ਮੇਰੇ ਕੋਲ 80 ਆ।
80 ਨੂੰ ਲੱਗਣੇ ਤੇਰੇ 20 ਘੰਟੇ, ਯਾਨੀ ਕਿ ਕੱਲ ਨੂੰ ਦੁਪਹਿਰੇ ਨੂੰ 2-3 ਵਜੇ ਤੱਕ ਖਾਲੀ ਹੋ ਵੀ ਜੇ ਚੱਲੂ। ਜੇ ਖੜ ਗਿਆ ਫੇਰ ਨਹੀਂ ਪਤਾ।
ਪਰ ਮੈਂ ਕਿਹਾ ਤਾਂ ਮੈਂ ਕਹਿੰਦਾ ਹੁਣ ਅੱਜ ਮੈਂ ਹੁਣ ਆ ਪੀਲਾ ਕਹਿੰਦਾ ਚਲੇ ਗਿਆ।
ਕਿਆ ਫਾਇਦਾ?
ਕਿਆ ਫਾਇਦਾ? ਉਹਦੇ ਮਿੰਜੀ ਵੀ ਗਿੱਲੀ ਪਈ ਆ।
ਸਾਰੀ ਰਾਤ ਮੀਂਹ ਚ ਭਿੱਜੂ।
ਉਹਦੇ ਮਿੰਜੀ ਗਿੱਲੀ ਪਈ ਮੇਰੇ ਟਰੈਕਟਰ ਦੀ। ਉਹੀ ਤਾਂ ਚੱਕਰ ਆ। ਤੇ ਬੋਲਣਾ।
ਨਾ ਨਾ, ਮਿੰਜੀ ਤਾਂ ਗਿੱਲੀ ਹੋਣੀ ਹੋ ਯਾਰ, ਜਾਂ ਮੀਂਹ ਪਿਆ, ਜਾਂ ਤਾਂ ਐਂ ਹੁੰਦੀ ਪੱਲੀ ਪਾਈ ਵੀ ਹੁੰਦੀ ਆਲੇ ਦੁਆਲੇ ਤਰਪਾਲ, ਫੇਰ ਤਾਂ ਗੱਲ ਵੱਖਰੀ ਦੀ। ਜਾਂ ਉਹ ਤਰਪਾਲ ਹੀ ਨਹੀਂ ਪਾਈ ਵੀ, ਫੇਰ ਤਾਂ ਭਿੱਜਣਾ ਹੀ ਆ ਉਹ।
ਦੇਖੋ ਕਿਆ ਕਹਿੰਦੇ ਆ।
ਕਹਿਣਾ ਕਿਆ ਹੁਣ, ਜਾਂ ਚੱਲੂ ਜਾਂ ਸਹੀ। ਹੁਣ ਨੰਬਰ ਤਾਂ ਲੱਗਿਆ ਹੋਇਆ ਹੀ ਆ। ਉਧਰ ਹਰਸ਼ਵੀਰ ਦੇ ਕੱਲ ਦੀ ਘੜੀ ਪਈ ਆ। ਉਹ ਲੱਦ ਵੀ ਨਹੀਂ ਹੋਣੀ।
ਉਧਰ ਬੋਲਿਆ ਕਰਨ ਮੇਰੇ ਕੋਲ ਆਇਆ। ਉਹ ਕਿਹਾ ਬਾਚੀ ਦੇ ਉਹਦੀ ਤੇਰੀ ਦਸ ਦੀ। ਹੁਣ ਦੇ ਬਾਚੀ, ਮੈਂ ਕਿਹਾ ਲੈ ਕੇ ਜਾਣੀ ਆ। ਹਾਂ, ਆਪਣੇ ਹਾਂ?
ਤੈਂ ਲੈ ਕੇ ਜਾਣੀ? ਤੈਂ ਘੜਨੀ ਸੀ?
ਨਹੀਂ, ਉਹ ਤਾਂ ਉਹਦੀ ਕਰਮ ਤੇ ਉਹ ਅੱਗੇ ਜਾਂਦੀ।
ਹਾਂ।
ਕਿ ਭਾਈ ਨੂੰ ਕਿਹਾ ਮੈਂ ਭਾਈ ਮੇਰੇ ਹੱਥ ਖੇਡ ਆ ਭਾਈ, ਆ ਕੇ ਪੁੱਛ ਲੈ। ਹੁਣ ਮੈਂ ਟੰਬ ਚ ਮੈਂ ਪਾਉਂਦਾ ਨਹੀਂ ਹੈਗਾ।
ਕਹ ਜਦ ਹੁਣ ਭਾਈ ਆਉਂਗੇ ਜਦ ਸਹੀ। ਹੁਣ ਘੜੇ ਨਹੀਂ ਹੋਣੀ। ਹਰਸ਼ਵੀਰ ਦੇ ਕੱਲ ਦੀ 250 ਭਰੀ ਘੜੀ ਵੀ ਆ, ਉਹਦੀ 150 ਕੁਇੰਟਲ ਲੱਦਣਾ ਦਾ। ਅੱਜ ਕੱਲ ਸ਼ਾਮ ਨੂੰ ਲੱਦ ਦੇਣੀ ਸੀ ਉਹਨਾਂ ਨੇ, ਪਰ ਮੌਸਮ ਨੇ ਇਹੋ ਜਿਹਾ ਕੰਮ ਗੜਬੜ ਕਰਿਆ ਕੱਲ, ਅੱਜ ਵੀ ਨਹੀਂ ਡੱਕਾ ਘੜ ਹੋਇਆ। ਕੱਲ ਨੂੰ ਵੀ ਨਹੀਂ ਉਹਦੇ ਘੜ ਹੋਣੀ।
ਕੱਲ ਵੀ ਨਹੀਂ ਘੜ ਹੋਣੀ।
ਘੜ ਦਊਂਗੇ, ਪਰ ਲੱਦ ਨਹੀਂ ਹੋਣੀ, ਨਾ ਨਿਕਲਣੀ ਆ। ਜੇ ਲੱਦੂਗੇ ਤਾਂ 2-2.5 ਕਿੱਲਿਆਂ ਪਰ ਬਾਹਰ ਲੱਦ ਹੋਣੀ।
ਲੱਦ ਹੋਣੀ ਆ।
ਹੁਣ ਇੰਨਾ ਭਈਏ ਕਿਤੇ ਸੌਖਾ ਤਾਂ ਲੱਦਦੇ ਨਹੀਂ, ਬਾਕੀ ਇੱਕ ਹੋਰ ਆ ਸਾਲਾ ਡਾਕਰ ਆ, ਇਹ ਨਹੀਂ ਪਤਾ ਤਿਲਕ ਕੇ ਕਿੱਥੇ ਜਾਣਾ।
ਹਾਂ, ਰੇਤੇ ਦੀ ਗੱਲ ਹੋਰ, ਲੱਕੜ ਦੀ ਗੱਲ ਹੋਰ ਆ।
ਉਹ ਤਾਂ ਹੈ ਉਹ ਆ। ਬਾਪੂ ਨੂੰ ਮਿਲਿਆ ਆ?
ਮਿਲਣਾ ਜਾ ਕੇ।
ਨਾ, ਤੂੰ ਮਖੌਲ ਕਰਦਾ ਤਾਂ ਬਾਪੂ ਨੂੰ ਕਹਿੰਦਾ।
ਹਾਂ।
ਆ ਮੈਨੂੰ ਦੱਸ ਦੇ ਤੇ।
ਕਹਿੰਦਾ ਟੇਕੇ ਨਹੀਂ ਬੈਠਦਾ ਹੈਗਾ।
ਹਾਂ, ਉਹਦਾ ਵੱਟੂ ਕਰੇਗੇ।
ਲੈ ਆ ਰਾਮੀ, ਉਹ ਸਭਾ ਨੂੰ ਵੀ ਨਾ ਜਾਵੇ ਉਹ।
ਹੂੰ।
ਉਹ ਤੈਂ ਤਾਂ ਨਹੀਂ ਜਾਣਾ ਹੈਗਾ, ਤੂੰ ਤਾਂ ਜਾ ਆਉਂਦਾ।
ਆ ਕੰਮ ਹੋ ਗਿਆ ਇਹ ਤਵੇ ਜਾਂਦਾ ਕਿ ਮੈਂ ਜਾਣਾ, ਮੈਂ ਜਾ ਫਿਰ ਤੂੰ।
ਲੈ ਹੁਣ ਮੇਤੇ ਤਾਂ ਜਾ ਨਹੀਂ ਹੋਣਾ, ਜੇ ਮੈਂ ਗਿਆ ਫਿਰ ਉਹਨੂੰ ਆਉਣਾ ਪੈਣਾ। ਹੁਣ ਬਾਪੂ 8 ਦਿਨ ਹੋ ਗਏ ਤਾਂ ਉਹੀ ਛੱਡਿਆ ਵਾ ਤਾਂ ਭਾਈ ਜਾਇਆ ਸਭਾ ਪਰ ਆਪਣਾ ਲਾਇਆ 5-7 ਦਿਨ।
ਮੈਂ ਬਾਈ ਇਹ ਛੱਡਿਆ।
ਆ ਤੁਹਾਡੇ ਤੇ ਪਰਮ ਗਿਆ ਵਾ ਤਾਂ ਇਹਨੇ ਵੀ ਜਾਣਾ ਤਾਂ, ਇਹਦਾ ਵਿਚਾਰੇ ਦਾ ਟਾਈਮ ਨਹੀਂ ਲੱਗਿਆ ਭਗਤ ਦਾ, ਇਹਨੇ ਵੀ ਜਾਣਾ ਤਾਂ ਉਦਣ ਉਦਣ ਮੈਨੂੰ ਗੁੜਗਾਉਂ ਜਾਣਾ ਪੈ ਗਿਆ, ਉਹਦੇ ਕਰਕੇ ਨਹੀਂ ਜਾ ਹੋਇਆ।
ਹਾਂ, ਇਹਦਾ ਆਈਡੀ ਆ। ਇਹਦਾ ਆਈਡੀ ਆ। ਉਹਦੇ ਕਰਕੇ ਉੱਥੇ ਮੈਂ ਆਉਣ ਲੱਗਿਆ ਤੇ ਜਾਣ ਲੱਗਿਆ ਤਾਂ।
ਨਹੀਂ ਇੱਕੇ ਰਾਤ ਲਾਈ ਮੈਂ ਵੀ ਬਸ ਉੱਥੇ ਘਰਾਂ, ਫਿਰ ਰਿਸ਼ਤੇਦਾਰ ਛੱਡਿਆ ਇੱਕ, ਨਹੀਂ ਤਾਂ ਇਹਨੇ ਉਦਣ ਪਰਮ ਦੇ ਗੈਲ ਜਾਣਾ ਤਾਂ,
ਹੂੰ। ਹਾਂ,
ਹੂੰ।
ਫਿਰ ਇਹਨੇ 2 ਦਿਨ ਲਾ ਕੇ ਆਉਣੇ ਤੇ ਸੇਵਾ ਕਰਾਉਣੀ ਤੀ। ਚੱਲ ਜੋ ਜਿਹੜਾ ਦਾਣਾ ਪਾਣੀ ਜਿੱਕਣਾ ਹੈਗਾ, ਜਿੱਕਣਾ ਹੋਣਾ ਦੱਲੀ ਉਕਣਾ ਹੀ ਹੋਣਾ, ਜੋ ਕੁਝ ਵੀ ਹੋਣਾ।
ਬਾਹਰ ਦੀ ਗੱਲ ਕਹਿਣਾ ਹੀ ਹੈ।
ਇਹਦੇ ਭਤੀਆ ਚਾਂਸ ਤਾਂ ਬਾਪੂ ਪਰ ਦੋ ਵਾਰੀ ਪਹਿਲਾਂ ਸੱਟ ਵੱਜ ਲਈ ਤੇ ਵੱਜਦੀ ਸਭਾ ਨੂੰ ਇਹ ਆ।
ਹੂੰ। ਸਭਾ ਨੂੰ।
ਹਾਂ, ਅੱਗੇ ਬੜੀ ਸਭਾ ਨੂੰ ਜਾਂਦੇ ਤੇ ਫਤਿਹਗੜ੍ਹ ਸਾਹਿਬ ਨੂੰ, ਉੱਥੇ ਟਰੱਕ ਉਲਟ ਗਿਆ ਤਾਂ ਜਦ ਇਹਨਾਂ ਦੇ ਸੱਟਾਂ ਵੱਜੀਆਂ।
ਹਾਂ, ਉਹੀ ਗੱਲ।
ਉਤੇ ਬਾਅਦ ਇੱਕ ਵਾਰੀ ਇੱਥੇ ਫੱਟਾਦਾਰ ਲੱਗੇ ਗੰਨੇ ਦਾ ਸੀ, ਉੱਪਰ ਤੇ ਫੱਟਾ ਗਿਰ ਗਿਆ ਤੇ ਪੈਰ 'ਤੇ ਵੱਜਿਆ, ਜਦ ਬਚ ਗਿਆ। ਪਰ ਰੱਬ ਦੀ ਕਿਰਪਾ ਨਾਲ ਕਦੇ ਨੁਕਸਾਨ ਨਹੀਂ ਹੋਇਆ, ਉਹ ਹੱਡੀ ਹੁੱਡੀ ਨਹੀਂ ਟੁੱਟੀ, ਉਹ ਸੱਟ ਵੱਜਦੀ ਰਹੀ।
ਉਹ ਬਚ ਗਿਆ।
ਐਤਕੀ ਵੀ ਠੀਕ ਹੈ, ਬਚਾਓ ਆ।
ਤੈਨੂੰ ਅਸੀਂ ਵੀ ਦੱਸਿਆ ਹੋਣਾ।
ਹੈਂ, ਮੈਨੂੰ ਵੀ ਦੱਸਿਆ ਬੰਦੇ ਨੇ, ਕਹਿੰਦੇ ਤੇਰੇ ਬਾਪੂ ਨੂੰ ਮਖੌਲ ਕਰਦਾ ਤਾ ਉਹ
ਅਸੀਂ ਵੀ ਦੱਸਿਆ ਹੋਣਾ। ਅਸੀਂ ਵੀ ਦੱਸਿਆ ਹੋਣਾ, ਮੈਨੂੰ ਪਤਾ ਦੇਖ ਕੇ ਆਂਦੇ ਆ।
ਵੀ ਟੇਕੇ ਨਹੀਂ ਬਹਿੰਦਾ ਹੈਗਾ, ਕਹਿੰਦੇ ਦੇਖ ਲੈ।
ਆਦਮੀ ਨੇ ਦੱਸਿਆ ਸੀ, ਮੈਂ ਵੀ ਦੱਸ ਬਾਦੇ ਮੈਂ ਦੱਸ ਦੱਸ ਗਿਆ।
ਮੈਨੂੰ ਹਰਸ਼ ਵੀ ਨੇ ਨਹੀਂ ਦੱਸਿਆ ਹੈਗਾ। ਆਹ ਦੇਖ ਲਾ, ਉਧਰ ਰਿਸ਼ਤੇਦਾਰ ਆ ਗਿਆ।
ਮੈਂ ਕਿਹਾ ਟਰੇਲਾ ਤਾਂ ਨਹੀਂ ਵੇਚਣਾ।
ਆ ਜਾ ਉਰੇ ਨੂੰ,
ਉਹ ਮੈਂ ਨਹਾਉਣਾ ਵਾ ਯਾਰ।
ਇਹਦੇ ਤਾਂ ਨਾ ਕਿੰਨੇ ਪੈਸੇ ਲਾਉਣੇ ਆ ਹੋਰ?
ਆ ਜਾ ਆ ਜਾ ਆ ਜਾ। ਟਰਾਲਾ ਵੇਚ ਕੇ ਕਰੂੰਗੇ ਕਿ ਲੱਖ ਰੁਪਈਆ ਪਾਉਣਾ ਪੈਣਾ। ਆ ਜਾ ਆ ਜਾ ਉਰੇ ਨੂੰ, ਮੈਂ ਨਾ ਗੱਲਾਂ ਸੁਣਾ ਦੋ।
ਤੇ ਕਹਿੰਦਾ ਮਤਲਬ ਤੇ।
ਆਹ ਉਹਦੀ ਵਰਦੀ ਲੱਗ ਆ,
ਅੱਛਾ, ਮੈਂ ਦੁਕਾਨ ਤੇ ਇਹੀ ਪਾਇਆ ਉਹਦੇ ਕੋਈ ਗੱਲ।
ਹਾਂ।
ਤੇਰੇ ਇਹੀ ਵਰਦੀ ਆ, ਮੈਂ ਵੀ ਇਹੀ ਪਾ ਰੱਖਦਾ।
ਕੱਲ ਇਹੀ ਗੱਲ ਬਾਤੀ ਪਈ ਜਾਂਦਾ।
ਪਰ ਉਹਨੇ ਕਿਆ ਕਰਨਾ, ਜਦ ਡੰਗਰਾਂ ਕੀ ਨਹੀਂ ਜਾਣਾ, ਉੱਪਰ ਨੂੰ ਇੱਕ ਝੱਗਾ ਪਿਆ ਲੈ ਜਾਣਾ, ਹੇਠਾਂ ਇੱਕ ਪਜਾਮਾ ਪਾ ਲੈ ਜਾਣਾ।
ਹਾਂ, ਜਿੰਨੀ ਮੈंने ਕਹਿੰਦਾ ਉਨੀ ਵਾਰੀ ਨਹਾਉਣਾ ਪੈਣਾ ਇਹਨੂੰ।
ਹਾਂ, ਆ ਕੇ ਜਦੇ ਖੋਲ ਦੇਣਾ। ਮਿੰਟ ਦੋ ਲਾਉਂਦਾ ਉਹ ਵਰਦੀ ਚੇਂਜ ਕਰਨੇ ਨੂੰ, ਨਹੀਂ ਟਾਈਮ ਲਾਉਂਦਾ ਹੈਗਾ।
ਵਧੀਆ ਫਿਰ ਲਵੇੜਨੇ ਕਾ ਤੇ ਬਾਰ ਬਾਰ।
ਉਹ ਤਾਂ ਹੈ, ਉਹ ਖਰਾਬ ਹੋ ਗਿਆ।
ਇਹ ਤਾਂ ਵਰਦੀ ਜਦੇ ਬਦਲਦਾ ਰਹਿੰਦਾ।
ਰੱਬ ਦਾ ਨਾਮ ਲੈਣਾ।
ਆ ਦੇਖ ਲੈ ਹੈ,
ਇੱਧਰ ਨੂੰ ਹੋ ਜਾ ਤੂੰ। ਲੈ ਬਿਠਾ ਲੈ।
ਲਓ।
ਦਿੱਲੀ ਦੀ ਗੌਰ ਰੱਖੇ ਯਾਰ। ਹੁਣ ਇਹਨੂੰ ਪਰਮਿਸ਼ਨ ਮਿਲ ਗਈ ਇਹਨੂੰ ਹਜੂਰ ਸਾਹਿਬ ਜਾਂ ਪਟਨਾ ਸਾਹਿਬ ਜਾਣ ਦੀ।
ਕਾਹਦੀ? ਦਿੱਲੀ ਨੂੰ?
ਹਾਂ, ਮੇਰੇ ਗੱਲ ਜਾਣਾ ਇਹਨੇ, ਸਾਡੇ ਗੱਲ ਕਹਿੰਦਾ ਵੀ ਜਾਓ ਲੈ ਜਾਓ ਇਹਨੂੰ ਟ੍ਰੇਨ ਨੂੰ।
ਹੂੰ। ਕਾਹ ਪਰ ਜਾਣਾ?
ਟ੍ਰੇਨ।
ਅੱਛਾ, ਕੈ ਤਰੀਕ ਨੂੰ ਜਾਣਾ?
ਅਜੇ ਤਾਂ ਟਿਕਟਾਂ ਬੁੱਕ ਕਰਾਉਣੀਆਂ।
ਫਿਰ ਤਾਂ 2-3 ਮਹੀਨੇ ਤੱਕ ਕਹੇ।
ਹਾਂ ਹਾਂ, ਫਰਵਰੀ ਜਾਂ ਮਾਰਚ ਚ।
ਪਹਿਲਾਂ ਗਿਆ ਨਹੀਂ ਤੂੰ ਹਜ਼ੂਰ ਸਾਹਿਬ?
ਕੌਣ?
ਤੂੰ?
ਮੈਂ ਤਾਂ ਗਿਆ ਵਾ, ਪਟਨਾ ਸਾਹਿਬ ਵੀ ਗਿਆ ਵਾ ਮੈਂ।
ਉਹ ਆਪਾਂ ਗਏ ਤੇ ਤੂੰ ਤਾਂ ਨਹੀਂ ਗਿਆ, ਮੈਂ ਵੀ ਗਿਆ ਤਾ।
ਨਾ, ਮੈਂ ਨਹੀਂ ਤੁਹਾਡੇ ਗੱਲ ਨਹੀਂ। ਅਸੀਂ ਤਾਂ ਇੱਕ ਵਾਰੀ ਟ੍ਰੇਨ ਨੂੰ ਗਏ ਤੇ ਇੱਕ ਵਾਰੀ ਬਾਬੇ ਗੱਲ ਗਏ ਤੇ ਟਰੱਕ ਪਰ।
ਹਜ਼ੂਰ ਸਾਹਿਬ ਵੀ ਜਾਇਆ। ਨਾਨਕ ਝੀਰਾ, ਆਨੰਦਪੁਰ, ਅੰਬਰਸਰ, ਇੱਧਰ ਉਹ ਰਹਿ ਗਿਆ ਸਾਬੋ ਦੀ ਤਲਵੰਡੀ ਇੱਧਰ ਆਹ ਦਮਦਮਾ ਸਾਹਿਬ।
ਪਟਨਾ ਸਾਹਿਬ ਵੀ ਜਾਏ, ਪਟਨਾ ਸਾਹਿਬ ਅਸੀਂ ਟ੍ਰੇਨ ਨੂੰ ਗਏ ਤੇ। ਇਹ ਤਾਂ ਚੱਲ ਨੇੜੇ ਹੀ ਆ। ਪਟਨਾ ਸਾਹਿਬ ਅਸੀਂ ਟ੍ਰੇਨ ਨੂੰ ਗਏ ਤੇ।
ਅੱਛਾ।
ਟ੍ਰੇਨ ਦਾ ਬਹੁਤ ਨਜ਼ਾਰਾ। ਸਵੇਰੇ 8 ਵਜੇ ਚੱਲਦੀ ਆ, ਦੂਏ ਦਿਨ ਸਵੇਰੇ 6 ਵਜੇ ਸਿਰੇ।
ਹਜ਼ੂਰ ਸਾਹਿਬ ਨੂੰ ਅਸੀਂ ਗੱਡੀ ਵੀ ਗਏ ਤੇ ਫਿਰ ਐਂ ਆ ਵੀ ਰਸਤੇ ਗੁਰਦੁਆਰੇ ਦੇਖ ਹੋ ਜਾਂਦੇ ਆ ਸਾਰੇ।
ਹਾਂ, ਹਜੂਰ ਸਾਹਿਬ ਨੂੰ 36 ਘੰਟੇ ਲੱਗਦੇ ਆ ਟ੍ਰੇਨ ਨੂੰ।
ਹੂੰ।
ਅਸੀਂ ਹਜੂਰ ਸਾਹਿਬ ਟਰੱਕ 'ਤੇ ਗਏ ਤੇ ਬਾਬੇ ਗੱਲ।
ਨਾ, ਅਸੀਂ ਸਵੇਰੇ ਹੀ ਚੱਲੇ ਤੇ ਉਰੇ ਤੇ 6 ਕੁ ਵਜੇ, ਸ਼ਾਮ ਨੂੰ ਅਸੀਂ ਗਵਾਲੀਅਰ।
ਫਿਰ ਆ ਤਾਂ ਗਵਾਲੀਅਰ ਆ ਫਿਰ।
ਕਾਫੀ ਦੂਰ ਹੈ ਯਾਰ।
ਨਹੀਂ ਨਹੀਂ, ਗਵਾਲੀਅਰ ਨੇੜੇ ਆ।
ਤੇ ਨਹੀਂ, 300-400 ਰੁਪਏ ਕਿਲੋਮੀਟਰ ਤਾਂ ਆਹੀ ਹੈ, 350 ਦਿੱਲੀ।
ਨਾ, ਇਹ ਤਾਂ 600 ਕਿਲੋਮੀਟਰ ਆ ਗਵਾਲੀਅਰ, 500 500-600 ਆ, ਮੈਨੂੰ ਪਤਾ ਗਵਾਲੀਅਰ 600 ਆ, ਪਰ ਉਹਦੀ ਅਸੀਂ ਤੇ ਟਰੱਕ ਨੂੰ ਚੱਲੇ, ਅਸੀਂ ਚੱਲੇ ਤੇ ਦਿਨ ਵਿੱਚ ਸਮਝ ਲਾ 12-1 ਵਜੇ।
ਫਿਰ ਆਗਰਾ 200 ਕਿਲੋਮੀਟਰ, ਫਿਰ ਗਾਹਾਂ ਹੋਰ। ਸ਼ਾਮ ਨੂੰ 6 ਵਜੇ ਪੁੱਜੇ ਅਸੀਂ।
ਦੂਏ ਦਿਨ ਸ਼ਾਮ ਨੂੰ ਅਸੀਂ ਉੱਥੇ ਤੇ ਤੇਰਾ ਕੋਟੇ ਕੋਟੇ ਸ਼ਾਮ ਨੂੰ ਪਹੁੰਚ ਗਏ, ਰਾਤ ਨੂੰ ਫੇਰ ਚਲਾਤੀ ਉਹਨੇ, ਉਹਦੇ ਬਾਅਦ ਇੰਦੌਰ ਜਾ ਕੇ ਖੜੇ ਸਵੇਰੇ ਦੇਖ ਲਓ।
ਫਿਰ ਗਵਾਲੀਅਰ ਤੇ ਗੁਰੂ ਨਾਨਕ ਦੇਵ ਜੀ ਸਾਹਿਬ ਦਾ ਗੁਰਦੁਆਰਾ ਆਉਂਦਾ ਇੱਕ ਰਸਤੇ ਜੰਗਲ ਦੇ ਵਿੱਚ, ਪਤਾ ਨਹੀਂ ਕਿਹੜਾ ਉਹ।
ਡਰਾਈਵਰ ਬਹੁਤ ਪੱਕਾ ਤਾ ਉਹ। ਗਵਾਲੀਅਰ ਤੇ ਬਾਅਦ
ਹਾਂ, ਉਹ ਜੰਗਲ ਇੰਦੌਰ ਤੇ ਗਾਹਾਂ ਵਿੱਚ ਨੂੰ ਜਾਂਦੇ ਜਾਂਦੇ।
ਬਾਬੇ ਨਾਨਕ ਦਾ,
ਹਾਂ, ਉੱਥੇ ਅੜ ਕੇ ਸਵੇਰੇ 12, ਫਿਰ ਉੱਥੇ ਪਤਾ ਨਹੀਂ ਉਹਨਾਂ ਦਾ ਹੀ, ਉਹ ਜਾਣੀ ਗੁਰੂ ਨਾਨਕ ਦੇਵ ਜੀ ਦਾ ਸੁਣਿਆ ਮੈਂ ਉੱਥੇ।
ਭਗਤ ਨਾਮਦੇਵ ਦਾ ਤਾਂ ਹੈਗਾ ਏ। ਗੁਰੂ ਨਾਨਕ ਦੇਵ ਜੀ ਦਾ ਇੰਦੌਰ ਹੀ ਆ, ਮੇਰੇ ਯਾਦ ਨਹੀਂ ਬਾਕੀ ਹੁਣ।
ਫਿਰ ਦੂਏ ਦਿਨ 12 ਵਜੇ ਪਹੁੰਚ ਗਏ ਤੀਏ ਦਿਨ।
ਦੇਖੇ ਤਾਂ ਬਹੁਤ ਆ ਗੁਰਦੁਆਰੇ, ਪਰ ਹੁਣ
ਅੱਜ ਦੀ ਦਿਹਾੜੀ ਲੱਗੀ ਸਮਝ ਲਾ, ਕੱਲ੍ਹ ਦੀ ਦਿਹਾੜੀ ਲੱਗੀ ਆ।
ਉਹੀ ਕਹਿੰਦਾ
ਤੀਏ ਦਿਨ ਪੁੱਜ ਜਾਂਦੇ ਆ।
ਉਹ ਤਾਂ ਹੈ ਉਹ ਆ। ਦਿੱਲੀ ਨੂੰ ਅੱਬੀ ਨੂੰ ਆਦਤ ਮੈਂ ਲੈ ਜਾ ਰੇੜੀ, ਹੁਣ ਭੀੜ ਨਹੀਂ ਹੈਗੀ।
ਹੂੰ, ਕਿੰਨੀ ਆ?
25 30 ਕੁ ਰੇੜੀਆਂ।
ਸਵੇਰੇ ਜਾਣਾ, ਸਵੇਰੇ ਕਿਆ ਹੋਣੀ ਆ, ਕੱਲ੍ਹ ਹੀ ਹੋਣਾ ਮੇਲਾ।
ਸਵੇਰੇ ਵੀ ਆਓ ਖੜ ਗਿਆ ਤਾਂ ਨਾ ਹੁਣ।
ਖੜ ਤਾਂ ਗਿਆ ਤਾਂ ਕਿਸੇ ਨੇ ਉਹ ਕਢਾਈ ਨਹੀਂ ਨਾ ਮੀਂਹ ਵੀ ਕਰਕੇ।
ਹਾਂ, ਅੱਜ ਕਿਹੜੇ ਘੜ ਹੋਈ ਆ?
ਉਹ ਕਾਲਾ ਹੈ ਨਹੀਂ ਹੈਗਾ।
ਨਾ, ਕੱਲ ਘੜ ਹੋਈ ਆ। ਕਾਲਾ ਕੱਲ ਨੂੰ ਦਿਨ ਚ।
ਇੰਨੀ ਉਹ ਆ।
ਅੱਜ ਦਿੱਲੀ ਦੇ ਨਾਲੇ ਆ, ਦਿੱਲੀ ਕੱਲ ਨੂੰ ਦਿਨ ਚ ਖਾਲੀ ਹੋਣਾ। ਕੱਲ ਨੂੰ ਉਹਨੇ ਆਉਣਾ, ਇਹ ਜੂਨ ਤੱਕ ਆਊਗਾ ਉਹ।
ਕਾਲਾ ਕਾਹਦੇ?
ਹਾਂ, ਇਹਤੇ ਘੰਟਾ ਖੰਡ ਪੈਣਾ ਆਜੂ ਬਸ।
ਕਾਹਦੇ?
ਅਜੇ ਵੀ 90 ਟਰਾਲੀਆਂ ਰੱਸੀ।
ਉਹਦੇ ਜਾਣੇ ਦਾ ਕਿਆ ਪਿਆ, ਰੁਕ ਜਾਂਦਾ।
ਮੈਂ ਤਾਂ ਉਹਨੂੰ ਕਿਹਾ ਤਾ ਵੀ ਰੁਕ ਜਾ, ਭੀੜ ਘੱਟ ਤੇ 2 ਦਿਨ ਅਟ ਕੇ ਚਲੇ ਜਾਈਂ।
ਗਿਆ ਮੈਂ ਵੀ ਰੁਕ। ਹੁਣ ਤਾਂ ਉਹੀ ਗੱਲ ਹੈ, ਕਿਹੜੇ ਪਰਚੀ ਘੜ ਹੋਈ ਆ ਕਿਸੇ ਦੀ।
2 ਦਿਨ ਅਟ ਕੇ ਚਲੇ ਜਾਈਂ। ਮੈਂ ਕਿਹਾ ਵੀ ਭੀੜ ਕੱਲ ਨੂੰ ਟੁੱਟੇ ਜਾਣੀ, ਦੇਖ ਲਈ।
ਹੂੰ, ਕੱਲ੍ਹ ਨੂੰ ਸ਼ਾਮ ਤੱਕ।
ਕੱਲ ਨੂੰ ਨਹੀਂ ਟੁੱਟੂਗੀ, ਪਰਸੋਂ ਨੂੰ ਟੁੱਟ ਜਾਣੀ ਯਾਰ। ਜਦ ਵੀ ਤੇਰਾ ਹੈ ਪੱਪੀ ਦੀ ਇੱਕ ਜੁਖਣ ਨੂੰ ਰਹਿੰਦੀ ਆ, ਇੱਕ ਰਹਿੰਦੀ ਆ ਪੱਪੀ ਦੀ ਜੁਖਣ ਨੂੰ, ਕਹਿੰਦਾ ਇੱਕ ਖਾਲੀ ਹੋਣ ਨੂੰ ਸੱਚੋਂ।
ਪੱਪੀ ਅੱਜ ਉੱਥੇ ਹੀ ਖੜਾ ਚੈਨ ਪਰ। ਪੱਪੀ ਰੁਕੋਗੀ।
ਦੋ ਲੈ ਗਿਆ ਤਾਂ।
ਨਾ ਨਾ, ਇੱਕ ਮੂਰੇ ਖਾਲੀ ਹੋਣ ਨੂੰ ਰਹਿੰਦੀ ਸੀ।
ਠੀਕ ਆ।
ਹੁਣ ਉਦਣ ਜਿੱਦਣ ਅਸੀਂ ਗਏ ਆ, ਜਦ ਅਸੀਂ ਚਾਰੇ ਜੋਗੇ, ਚੱਲ ਚਾਰੇ ਜੋਗੇ, ਦੋ ਨੇ ਅਸੀਂ ਪਰਲੇ ਪਾਸੇ ਲਾ ਲਈ, ਦੋ ਨੇ ਉਰਲੇ ਪਾਸੇ ਲਾ ਲਈ, ਵੀ ਇਕੱਠੇ ਖਾਲੀ ਹੋਈ ਜਾਉਂਗੇ।
ਹੂੰ।
ਆਹ ਨੰਬਰ ਦੇਖ ਕੇ ਉਧਰ ਉੱਪਰ ਪੰਜਾ ਖੜ ਗਿਆ।
ਹੂੰ।
ਪੰਜਾ ਇਹ ਜਾ ਖੜਿਆ, ਹਰਸ਼ਵੀਰ ਖਾਲੀ ਹੋ ਗਿਆ, ਮੈਂ ਖਾਲੀ ਹੋ ਗਿਆ।
ਹੂੰ। ਹੂੰ।
ਮੈਂ ਉਹ ਕਾਲੇ ਨੂੰ ਕਹਾਂ, ਮੈਂ ਜਗਦੀਪ ਨੂੰ ਕਹਾਂ ਇੱਧਰ ਆ ਜਾ, ਵੀ ਇਹ ਤਾਂ ਤੁਹਾਡਾ ਚੱਲੇ ਹੀ ਨਹੀਂ। ਜਗਦੀਪ ਵਾਲੀ ਸਾਈਡ ਵਾਲਾ ਖੜ ਗਿਆ।
ਹੂੰ।
ਜਗਦੀਪ ਚੱਲ ਮੇਰੇ ਪਿੱਛੇ ਆ ਕੇ ਲੱਗ ਗਿਆ, ਉਹ ਖਾਲੀ ਕਰਾਤਾ।
ਹੂੰ।
ਕਾਲੇ ਨੂੰ ਵੀ ਬੁਲਾ ਲਿਆ ਸੀਗਾ, ਤੂੰ ਵੀ ਆ ਜਾ।
ਹੂੰ।
ਚਾਰੇ ਅਸੀਂ ਇੱਕੋ ਜਗ੍ਹਾ ਖਾਲੀ ਹੋਏ।
ਦੇਖ ਲੈ ਤੂੰ। ਉਹਦੇ ਬਾਅਦ ਆਹ ਪੰਜਾ ਚੱਲਿਆ ਮਾੜਾ ਮੋਟਾ, ਆਹ ਕੰਡਾ ਖੜ ਗਿਆ ਖਾਲੀ ਵਾਲਾ ਰਾਤ ਨੂੰ। ਕੰਡਾ ਖੜਿਆ ਵਾ, ਮੂਹਰੇ ਹੋ ਗਈਆਂ 25-30 ਟਰਾਲੀਆਂ ਖਾਲੀ ਹੋਈਆਂ ਵੀ ਸਾਰੀਆਂ ਹੀ ਖੜੀਆਂ ਰਹੀਆਂ। ਅਸੀਂ ਵੀ ਖੜੇ ਰਹੇ ਘੰਟਾ। ਤਾਂ ਅਸੀਂ ਉਧਰ 12 ਵਜੇ ਆਏ, ਨਹੀਂ ਤਾਂ ਅਸੀਂ 10-11 ਵਜੇ ਆ ਜਾਣਾ ਤਾਂ। ਫੇਰ ਘੰਟੇ ਬਾਅਦ ਕੰਡਾ ਚੁੱਕਣ ਲੱਗਿਆ। ਫੇਰ ਉਹਨੇ ਸਲਿੱਪਾਂ ਕਿਹੜਾ ਦਿੱਤੀਆਂ ਹਲੇ, ਉੱਥੇ ਐਂਟਰੀ ਕਰੀ ਵੀ ਆ, ਸਲਿੱਪਾਂ ਹਲੇ ਕਢਾ ਕੇ ਲਿਆਉਣੀਆਂ ਸਮਾਂ। ਫੇਰ ਹੁਣ ਉਹ ਕਹਿੰਦਾ ਤਾਂ ਵੀ ਜਿੱਦਣ ਐਂਟਰੀ ਹੋਊਗੀ 2-4 ਦਿਨ ਤੱਕ ਫੇਰ ਕੱਢ ਕੇ ਦਊਂਗੇ। ਮੈਂ ਚੱਲ ਜਦ ਸਹੀ।
ਆਹੀ ਬਿਮਾਰੀ ਆ ਤੰਗ ਜ਼ਿਆਦਾ।
ਤੰਗ ਜ਼ਿਆਦਾ ਕਰਦਾ ਯਾਰ, ਚੱਲਦਾ ਨਹੀਂ ਵੀ ਹਾਏ ਇਹਨੂੰ ਖੜਾ ਕੇ ਮਾੜਾ ਜਿਹਾ ਇੱਕ ਵਾਰੀ ਸਵਾਰ ਲਓ।
ਸਵਾਰਦੇ ਨਹੀਂ ਨਾ ਪਹਿਲਾਂ ਪਹਿਲਾਂ ਸਵਾਰਨਾ ਚਾਹੀਦਾ ਇਹਨਾਂ ਨੂੰ, ਫੇਰ ਜਾਂ ਮਸ਼ੀਨਰੀ ਇੱਕ ਨੰਬਰ 'ਤੇ ਚੱਲਦਾ ਇਹ।
ਲੈ ਸਭ ਤੋਂ ਜ਼ਿਆਦਾ ਰਿਕਵਰੀ ਆਉਂਦੀ ਹੈ ਇਹਦੀ।
ਫੇਰ
ਇਹ ਪਿਛਲੇ ਵਾਰੀ ਅਵਾਰਡ ਮਿਲਿਆ ਇਹਨੂੰ ਪੂਰੇ punjab 'ਚ ਰਿਕਵਰੀ ਦਾ।
ਉਹੀ ਗੱਲ ਹੈ, ਰਿਕਵਰੀ ਵਧੀਆ ਵਧੀਆ ਚੱਲ ਵੀ ਵਧੀਆ ਰਿਹਾ।
ਹੁਣ ਵੀ ਚੱਲ ਹੁਣ ਜਿਹੜਾ ਚੱਲ ਲਿਆ ਚੱਲ ਲਿਆ, ਅੱਜ ਇਹਨੂੰ ਸਮਝ ਲੈ ਮਹੀਨਾ ਹੋ ਜਾਣਾ 5-7 ਦਿਨ ਨੂੰ। ਹੁਣ ਇਹਨੇ ਸਫਾਈ ਮੰਗਣੀ 2-4 ਦਿਨ ਤੱਕ।
ਹੂੰ। ਹੂੰ।
ਉਦੋਂ ਇਹ ਖੜਾ ਕੇ ਵਧੀਆ ਰਿਪੇਅਰ ਕਰ ਲੈਣ, ਇਹਨੂੰ ਪਤਾ ਤਾਂ ਲੱਗੇਗਾ ਵੀ ਆਹ ਚੀਜ਼ ਖਰਾਬ ਕਰਦੀ ਆ।
ਹਾਂ। ਹਾਂ, ਇਹ ਤਾਂ ਹੈ।
ਆ ਗੰਨਾ ਪ੍ਰਧਾਨ ਦੇ ਦੀ ਜਾਂਦਾ ਹੁਣ ਟਾਲ ਵਾਲਾ, ਪਤਾ ਨਹੀਂ ਕਿਆ ਰੇਟ ਆ,
ਹੂੰ। ਹੂੰ। ਪਤਾ ਨਹੀਂ ਉਹਨੇ ਕਿਆ ਦੱਸਣਾ ਸੱਚ।
250 ਰੁਪਈਏ ਹੋਣਾ।
ਹਾਂ।
ਦੇਖਦੇ ਆ ਮੇਰੇ ਕੋਲ ਆਪਾਂ ਕੋਲ ਜਿਹੜਾ ਖੜਾ, ਜੇ ਲੋਟ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਮਿੱਲ ਤਾਂ ਚਲੀ ਜਾਣਾ ਉਹਨੇ ਬਾਅਦ ਵਿੱਚ।
ਹੂੰ, ਬਾਅਦ ਵਿੱਚ।
ਜਦ ਚੱਲ ਪਿਆ ਪਰਚੀ ਤਾਂ ਕਰਾਈ ਵੀ ਉਹ ਉਹਦੀ ਇੱਕ 88 ਦੀ, ਉਹਨੂੰ ਮਿਲ ਲੈ ਜਾਣਾ।
ਹੂੰ।
ਮਿਲ ਆਏ ਵੀ 401 ਰੁਪਏ ਦਾ ਸ਼ਗਨ ਪੈ ਜਾਣਾ ਇੱਥੇ ਪੱਲੇ ਹੈ।
401 ਰੁਪਏ, 401 ਰੁਪਏ।
401 ਰੁਪਏ ਦਾ ਸ਼ਗਨ
ਹੂੰ, ਅਖਬਾਰ ਚ ਆਇਆ ਹੋਇਆ ਤਾਂ
ਕਾਹਤੇ?
ਰੇਟ ਨਹੀਂ 401 ਦਾ
401 ਰੇਟ
ਕਿਹੜੇ ਦਾ?
ਸਾਰਿਆਂ ਦਾ ਹੀ, ਹਜੇ ਤੋਂ 10 ਰੁਪਏ ਘੱਟ ਆ।
ਸਾਰਿਆਂ ਦਾ।
ਪੈਸੇ ਪੂਸੇ ਇਹਨੇ ਭੇਜੇ ਨਹੀਂ ਪਰਚੀਆਂ ਦੇ।
ਹਾਂ, ਤੇਰੀ ਤਾਂ ਸੱਚੋਂ ਪਹਿਲਾਂ ਗਿਰੀ ਵੀ ਤੀ, ਆਏ ਨਹੀਂ
ਆਹੋ, ਤਾਂ ਪਹਿਲਾਂ ਗਿਰੀ ਹੋਈ ਮੇਰੇ ਤਾਂ।
ਇਹਦੀ ਵੀ ਰਹੀ ਮੈਂ ਉਹਦੇ ਪਹਿਲਾਂ
ਹਲੇ, ਆਏ ਨਹੀਂ ਪੈਸੇ।
ਅੱਜ ਆਉਣੇ ਚਾਹੀਦੇ ਤੇ ਯਾਰ, 20 ਦਿਨ ਬਾਅਦ ਮੰਨਿਆ।
ਕੋਈ ਪੈਸਾ ਨਹੀਂ ਆਇਆ।
ਚੱਲੇ ਨੂੰ ਮਿਲ ਨੂੰ ਅੱਜ 25-26 ਦਿਨ ਹੋ ਗਏ, ਜੇ ਪੇਮੈਂਟ ਪਾਈ ਨਹੀਂ ਹੋਣੀ ਭੋਰਾ ਵੀ ਹੈ।
ਆਹੋ। ਆ ਜਮਾ ਨਹੀਂ ਪਾਈ।
ਕਈ ਵਾਰੀ ਇਹਨਾਂ ਦੀ ਲਿਮਟ ਹੀ ਨਹੀਂ ਬਣਨੇ ਚਾਹੁੰਦੀ, ਉਹੀ ਟਾਈਮ ਲੈ ਜਾਂਦੀ ਆ। ਚੱਲ ਕੋਈ ਨਹੀਂ, ਪੇਮੈਂਟ ਤਾਂ ਆ ਜੂ, ਪੇਮੈਂਟ ਤਾਂ ਆ ਜਾਣੀ।
ਸਹੀ ਚਲਾਉਣ ਬਥੇਰਾ ਕੁਛ ਆ ਕਰਾਉਣ ਤਾਂ ਇਹਨਾਂ ਨੂੰ। ਆਹੋ, ਆ ਜੂਗੀ।
ਬਾਕੀ ਚੱਲੀ ਜਾਵੇ ਫੇਰ ਨਹੀਂ ਛੱਡਦਾ ਹੈਗਾ। ਉਦਣ ਜਿੱਦਣ ਅਸੀਂ ਗਏ ਵੇ ਤੇ ਉਦਣ 90 ਟਰਾਲੀਆਂ ਤੀਆਂ, 15-18 ਘੰਟੇ 'ਚ ਖਾਲੀ ਕਰਕੇ ਮਰੇ, 15 ਘੰਟੇ ਵੀ ਨਹੀਂ ਲਾਏ। ਉਦਣ ਆਏ ਤਾਂ ਵੀ ਫੁੱਲ ਸਪੀਡ ਬੰਨੀ ਵੀ ਤੀ ਨੇ।
ਆਹੋ, ਇਹ ਤਾਂ ਹੈ।
ਉਦਣ ਤੁਸੀਂ ਸਵੇਰੇ 4 ਵਜੇ ਗਏ ਤੇ।
ਮੈਂ 5 ਵਜੇ ਪੁੱਜਿਆ, ਰਾਤ ਨੂੰ 11 ਵਜੇ ਘਰ ਆ ਗਿਆ,
5, ਹਾਂ। 12 ਤੇ ਉਹੀ
10 ਵਜੇ ਖਾਲੀ ਹੋ ਗਿਆ ਤਾ।
ਕਾਲੇ ਨੂੰ ਟਾਈਮ ਬਹੁਤ ਲੱਗਾ, ਕਾਲਾ ਕੱਲ੍ਹ ਦਾ ਗਿਆ ਹੋਇਆ 9 ਵਜੇ।
17 18 ਘੰਟੇ ਲੱਗ ਗਏ।
ਕਾਲੇ ਨੂੰ 48-50 ਘੰਟੇ ਲੱਗ ਜਾਣੇ,
ਸਦਾਈ ਵੀ ਰੁਕ ਜਾਂਦਾ ਤੂੰ ਕਿਆ ਕਰ।
50 ਘੰਟੇ ਨਾਰਮਲ ਆ। ਕੱਲ ਉਹ ਸਵੇਰੇ ਚਲੇ ਗਿਆ ਤਾਂ ਕੱਲ ਸਵੇਰੇ ਵੀ ਆਉਂਦਾ ਨਹੀਂ,
ਹੂੰ। ਮੀਂਹ ਵਿੱਚ ਉੱਥੇ ਭਿੱਜਿਆ, ਬੁਰਾ ਹਾਲ।
ਸਾਰਾ ਮੀਂਹ ਦੇ ਉੱਪਰ ਨੂੰ ਲੰਘਿਆ।
ਫਿਰ ਤੂੰ ਟਰੈਕਟਰ ਖੜਾ ਕੇ ਆ ਜਾ ਘਰ ਨੂੰ।
ਆ ਦੱਲੀਆਂ ਹੀ ਖੜਾ ਕੇ ਆਏ ਵੇ,
ਆਹੋ, ਫਿਰ ਆਪਣਾ ਖੜਾ ਕੇ ਆਪਣਾ ਘਰ ਨੂੰ ਆ ਜਾਓ। ਕਿਆ ਕਰ।
ਪੱਪੀ ਵੀ ਖੜਾਇਆ ਆਇਆ ਤਾਂ ਜਦ ਚੱਲੂ ਜਾਂ ਚਲੇ ਜਾ, ਪਰ ਉਹ
ਇਹ ਆਇਆ ਤਾਂ ਮੈਂ ਕਿਹਾ ਰੈਟ ਖੜਾ ਕੇ ਆ ਜੀ, ਨਹੀਂ ਕਹਿੰਦਾ ਉੱਥੇ ਉੱਥੇ ਖੜਾ ਕੇ ਉੱਥੇ ਆਣਾ।
ਹੋਰ।
ਵਸਾ ਨਹੀਂ ਨਾ ਖਾਂਦਾ ਉਹ।
ਉਹ ਬਸਾਹ ਨੂੰ ਕਿਆ ਹੈ, ਥੋੜ੍ਹਾ ਹੁੰਦਾ ਹੁੰਦਾ।
ਬਾਕੀ ਹੋਰ ਹੈ ਯਾਰ, ਹੁਣ ਜਦ ਬੰਦਾ ਉੱਥੇ ਬੈਠਾ 500-700 ਦੀ 1000 ਦੀ ਤਾਂ ਊਂ ਵੀ ਖਾ ਖਾ ਜਾਂਦਾ, ਖਾਣਾ ਖਾ ਹੋ ਜਾਂਦਾ।
ਹਾਂ।
ਜੇ ਘਰ ਆ ਜੂ ਆਪਣਾ ਖੜਾ ਰਹਿਣ ਦੇ, ਨਹੀਂ 200 ਰੁਪਈਏ ਵਾਲੇ ਨੂੰ ਦੇ ਆ, 250 ਵਾਲੇ ਨੂੰ।
ਬਸ। ਹੂੰ।
ਆਪੇ ਅਗਲੇ ਨੇ ਖਾਲੀ ਕਰਾ ਕੇ ਖੜਾ ਦੇਣਾ ਜਾਂ ਨੰਬਰ ਆ ਗਿਆ 2 ਦਿਨ ਨੂੰ ਚਾਹੇ 1 ਦਿਨ ਨੂੰ, ਉਹ ਸਭ ਤੋਂ ਵਧੀਆ।
ਹੂੰ। ਇਹ ਕੱਲ ਨੂੰ ਹੋਊਗਾ ਹੈਂ।
ਕੱਲ ਨੂੰ ਮੇਰੇ ਹਿਸਾਬ ਨਾਲ ਵੀ ਕੱਲ ਨੂੰ ਇਹ ਟਾਈਮ ਤੇ ਮਾੜਾ ਮੋਟਾ ਬਹਿਣਾ ਹੋਊ।
ਨਾ ਹੁਣ ਖੜ ਗਿਆ ਨਾ ਮੈਨੂੰ।
ਹੁਣ ਖੜਾ ਹਜੇ ਵੀ, ਹੁਣ ਜੇ ਚੱਲਿਆ ਹਲੇ ਵੀ 80 90 ਟਰਾਲੀਆਂ
ਬਸ ਇੰਨੇ ਨੂੰ ਹੋਰ ਹੋ ਜਾਣੀ ਆਹੋ, ਉਰੇ ਮੂਹਰੇ ਹੋਣੀ ਆ।
ਉਹਦੇ ਮੂਹਰੇ ਆ।
ਅੱਸੀ ਡਾਲੀ ਆ।
80 ਟਰਾਲੀਆਂ ਦੱਲੀਆਂ ਦੇ ਮੂਹਰੇ ਇਕੱਠੇ ਹੀ ਆ, ਦੱਲੀ ਦਿੱਤੇ ਨਾਲੇ ਆ ਉਹ।
ਹਾਂ ਨੇ ਇਕੱਠੇ ਹੀ ਆ, ਉਹਨਾਂ 80 ਆ, ਮੇਰਾ 90 ਆ।
ਕੱਲ ਨੂੰ ਸ਼ਾਮ ਨੂੰ, ਕੱਲ ਜੇ ਹੁਣ ਚੱਲ ਪਿਆ ਫੇਰ ਵੀ ਕੱਲ ਨੂੰ ਸਵੇਰ ਨੂੰ ਨੰਬਰ ਆਉ 11 ਵਜੇ।
ਸਵੇਰੇ 10 12 ਵਜੇ ਤੱਕ ਜੇ ਫੁੱਲ ਸਪੀਡ 'ਤੇ ਚੱਲਿਆ ਤਾਂ ਸਵੇਰੇ 9 10 ਵਜੇ ਤੱਕ।
ਹੂੰ।
ਬਾਕੀ ਹਲੇ ਪਤਾ ਨਹੀਂ ਹੈਗਾ ਕਦ ਖੜ ਜਾਣਾ ਕਦ ਨਹੀਂ।
ਫਿਰ ਕਮਲ ਵੀ ਸਵੇਰੋਂ ਆਇਆ, ਵਿਹਲਾ ਹੋ ਗਿਆ ਕਮਲ।
ਇੱਕ ਹੋਰ ਪੰਗਾ ਇਹ ਤਾਏ ਦਾ ਹੋ ਗਿਆ ਹੁਣ।
ਹਾਂ, ਸਵੇਰੋਂ।
ਇਹਦਾ ਤਾਏ ਦਾ ਇੱਕ ਹੋਰ ਪੰਗਾ, ਇਹ ਜਿੱਦਣ ਉਹ ਖੇਤ 'ਚ ਕਣਕ ਬੀਜਦਾ ਮੀਂਹ ਪਵਾ ਦਿੰਦਾ ਇਹ।
ਮੈਂ ਕਿਹਾ ਨਹੀਂ ਤਾਂ ਪਰਸੋਂ ਚੌਥੇ ਜੇ, ਮੈਂ ਕਿਹਾ ਪਰਸੋਂ ਨੂੰ ਮੀਂਹ ਪੈ ਜਾਣਾ, ਮੈਂ ਜਿੱਦਣ ਮੈਂ ਕੋਈ ਬੀਜਦਾ ਉਹਦੇ ਵਿੱਚ ਬਰਸੀਨ
ਮੈਂ
ਉਹ ਕਿਆਰੇ 'ਚ ਇਹਨੇ ਬਰਸੀਨ,
ਬੀਜਿਆ
ਬਾਈ ਨੇ ਕਿਆ ਕਿਹਾ ਤਾਂ ਮੈਂ
ਉਹ ਕਿਆਰੇ 'ਚ ਇਹਨੇ ਬਰਸੀਨ ਬੀਜਿਆ ਉਦੋਂ ਦੱਲੀ ਦੇਖ ਲੈ, ਜਦੋਂ ਆਪਾਂ ਮਿੱਲ ਤੇ ਆਏ ਤੇ ਹੜ ਲਿਆ ਕੇ ਸੜਤਾ ਇਹਨੇ।
ਹਾਂ, ਮੀਂਹ ਪੈ ਗਿਆ।
ਫੇਰ
ਆ ਹੁਣ ਇਹਨੇ ਕਣਕ ਬੀਜੀ, ਪਾਣੀ ਪਾਣੀ ਕਰਤਾ।
ਮੈਂ ਕਿਆ ਕਿਹਾ ਤਾਂ।
ਚੱਲ ਐ ਦੁਨੀਆ ਦਾ ਭਲਾ ਹੋ ਗਿਆ, ਜਿਹਨੇ ਲਾਉਣਾ ਤਾਂ ਵਿਚਾਰੇ ਨੇ, ਹੈ ਕਿ ਨਹੀਂ ਉੱਚੀ ਨੀਵੀਂ ਜਗ੍ਹਾ ਪਹਾੜ ਪੂੜ ਵੀ ਜਿੱਕਣਾ।
ਹਾਂ ਨਹੀਂ ਦੇਖੋ, ਰੱਬ ਜੋ ਵੀ ਕਰਦਾ ਚੰਗਾ ਕਰਦਾ। ਹੁਣ ਮੇਰੀ ਗੱਲ ਸੁਣ ਲੈ, ਆਪਾਂ ਖੇਤ 'ਚ ਗਾਲਾਂ ਕੱਢਦੇ, ਜਿਹਦੇ ਪਾਣੀ ਲੱਗਿਆ ਉਹਨੇ ਗਾਲਾਂ ਕੱਢਣੀਆਂ, ਜਿਹਦੇ ਪਾਣੀ ਆ ਉਹਨੇ ਕਹਿਣਾ ਯਾਰ ਮੈਂ ਪਾਣੀ ਲਾਇਆ ਤਾਂ ਪਾਣੀ ਖੜ ਗਿਆ।
ਹਾਂ।
ਹੁਣ ਜੇ ਕਹਿਣਾ ਬਾੜੇ ਵਿੱਚ ਆਪਣੇ ਆਹ ਇੱਥੇ ਉਧਰੋਂ ਖੱਤੀ ਆ, ਇਹ ਸੁੱਕੇ ਪਏ ਤੇ ਦੇਖ ਲੈ।
ਹੂੰ। ਮੈਂ ਕੱਖ ਵੱਢ ਕੇ ਲਿਆ ਬਰਸੀਨ ਕੱਤੀ ਵਿੱਚੋਂ, ਸੁੱਕੀ ਪਈ, ਖੜਾ ਹੋਣਾ ਵਿੱਚ।
ਹਾਂ, ਛੋਲਿਆਂ 'ਚ ਪਾਣੀ ਖੜਾ ਕਿ ਸੁੱਕ ਗਿਆ? ਜੇ ਤਾਂ ਸਵੇਰ ਤੱਕ ਸੁੱਕ ਗਿਆ ਤਾਂ ਠੀਕ ਹੈ, ਨਹੀਂ ਮੈਂ ਮਾੜਾ ਜਿਹਾ ਕੱਢੂੰਗਾ ਥੱਲੇ ਗੰਨੇ 'ਚ ਨੂੰ।
ਆਹੋ, ਉਹ ਤਾਂ ਉਹ ਜਾਣੀ ਸਵੇਰੇ ਉਹਦਾ ਖਾਲੀ ਹੋ ਜਾਣਾ ਉਹ ਤਾਂ ਰਾਤ
ਚਾਚੇ ਵਾਲੇ ਜੀ।
ਛੋਲਿਆਂ ਕਰਕੇ
ਰਾਤ ਵੀ ਮੇਰਾ ਹੁਣ
ਹੂੰ।
ਆਹ ਉਰਲਾ ਗੰਨਾ ਮੇਰਾ ਬਹੁਤ ਪਾਣੀ ਪੀ ਗਿਆ।
ਇੱਧਰ ਕਮਾਦ ਪਰ ਭਾਰਤੀ ਦੀ ਉਹਨੇ ਬਾਜ਼ਾਰ। ਹੁਣ ਮੈਂ ਸਵੇਰੋਂ ਤੜਕੇ ਗਿਆ ਫਿਰ 4 ਵਜੇ, ਮੈਂ ਦੇਖਿਆ ਕਿੰਨਾ ਉਹ ਸੁੱਕੇ ਪਏ ਖੇਤ।
ਹਾਂ ਆਹ ਮੈਂ ਦੇਖਿਆ ਸਾਜਰੀ ਮੋਟਰਸਾਈਕਲ ਸਟਾਰਟ ਹੋ ਗਿਆ, ਮੈਂ ਕਿਹਾ ਇਹਨੂੰ ਮੀਂਹ ਪੈਂਦੇ ਚ ਕਿਆ ਦਿਖ ਗਿਆ।
ਨਹੀਂ, ਉਹ ਦਿਨ ਚੜੇ ਗਿਆ ਫਿਰ ਮੈਂ ਸਾਈਕਲ ਪਰੇ ਲੰਘ ਗਿਆ 4 ਵਜੇ, ਖਾਂਗਾ ਲੈ ਕੇ ਗਿਆ।
ਮੋਟਰਸਾਈਕਲ ਸਟਾਰਟ ਹੋ ਗਿਆ ਸਾਜਰੇ ਹੀ, ਮੈਂ ਕਿਹਾ ਵੀ ਇਹ ਕਿੱਥੇ ਨੂੰ ਚੱਲੇ ਨਹੀਂ ਸਾਜਰੇ।
ਫਿਰ ਮੈਂ ਕਿਹਾ ਚੱਲ ਦੇਖਿਆ, ਉਹ ਸੁੱਕੇ ਖੇਤ ਪਏ ਸਾਰੇ। ਫਿਰ ਮੈਂ ਉਹ ਕਰਿਆ, ਜਦ ਮੈਂ ਦਿਨ ਚੜੇ ਗਿਆ 8 ਕੁ ਵਜੇ ਕਾਲੇ ਇਹਦੇ ਨਾਲ ਗੱਗੇ ਨਾਲ, ਫੇਰ ਮਾੜਾ ਮਾੜਾ ਪਾਣੀ ਦਾ, ਮੈਂ ਕਿਹਾ ਚੱਲ ਸੁੱਕ ਜਾਣਾ।
ਨਹੀਂ ਜਿਹੜਾ ਤਾਂ ਖੇਤ ਦਾ ਪਾਣੀ ਆ ਉਹ ਤਾਂ ਪੀ ਗਏ, ਮੈਂ ਹਿਸਾਬ ਲਾਇਆ ਵੀ ਪੀ ਜਾਣਾ।
ਪੀ ਗਏ ਹਾਂ।
ਹੁਣ ਮੈਂ ਗੰਨੇ ਨੂੰ ਪਾਣੀ ਵੀ ਲਾਇਆ ਪਤਾ ਤਾਂ ਵੀ ਮਾੜਾ ਮੋਟਾ ਤੁਪਕਾ।
ਹੈ ਉਹ ਨਹੀਂ, ਹੈ ਨਹੀਂ।
ਜਿਹੜੇ 'ਚ ਆਪਾਂ ਨੇ ਕਣਕ ਬੀਜੀ ਆ ਉਹ ਵੀ ਗਿੱਲਾ ਤਾਂ ਆਪਣਾ ਖੇਤ ਪੂਰਾ, ਹੁਣ ਉਹ ਚ ਪਾਣੀ ਨਹੀਂ ਹੈਗਾ।
ਹੂੰ। ਸੁੱਕਾ ਪਿਆ।
ਊਂ ਪਰ ਆਏ ਆ ਵੀ ਜੰਮਣਾ ਨਾ ਜੰਮਣਾ ਹੁਣ ਉਹਦੀ ਮਰਜ਼ੀ ਆ, ਪਰ ਉਹਨੂੰ ਸੁਹਾਗਾ ਨਹੀਂ ਮਾਰਿਆ ਆਪਾਂ ਨੇ,
ਨਾ ਜੰਮ ਹੁਣ ਛੇਤੀ ਜੰਮੇ ਹੋਣੀ ਉਹ। ਛੇਤੀ ਜੰਮੇ ਹੋਣੀ ਆ।
ਨਹੀਂ ਤਾਂ ਐ ਵਾਂਗੂ ਉੱਪਰ ਹੋਰ ਛਿੱਟਾ ਦੇ ਦਈਏ,
ਆਏ ਤਾਂ ਇੱਕ ਸਾਲ ਮੈਂ ਕਣਕ ਬੀਜੀ ਆ,
ਉਹ
ਦੱਸੋ ਤਾਈ।
ਨਹੀਂ ਨਹੀਂ, ਕਣਕ ਬੀਜੀ ਇੱਕ ਸਾਲ ਮੈਂ, ਬਾਅਦ ਦੇਖ ਲੈ ਮੀਂਹ ਪੈ ਗਿਆ ਰਾਤ ਨੂੰ, ਬਾ ਭਾਈ ਪੰਜਵੇਂ ਕੁ ਦਿਨ ਕਣਕ ਸਾਲੀ ਸਾਰੀ ਉਹ ਬਾਹਰ।
ਹੋਰ ਛਿੱਟਾ ਦੇ ਆਈਏ ਉੱਪਰ। ਹੂੰ ਹੁਣ ਐ ਤਾਂ ਜਿਹੜੀ ਸੁਪਰ ਸੀਡਰ ਦੀ ਤੀ, ਜਿਹੜੀ ਜੋਕਾਂ ਦੀ ਜੰਮੀ ਨਹੀਂ ਹੈਗੀ, ਉਹਨਾਂ ਨੇ ਪਾਣੀ ਲਾਏ ਆ ਵੀ ਜੰਮਿਆ ਆਵੇ।
ਹੂੰ। ਹੂੰ, ਜੰਮੇ ਜੰਮ।
ਆਪਾਂ ਨੇ ਤਾਂ ਟਾਈਮ ਤੋਂ ਉੱਪਰ ਲਾਇਆ ਤਾਂ ਦੇਖ ਲੈ ਜੰਮਿਆ ਕਿ ਨਹੀਂ ਦੁਬਾਰਾ
ਹੂੰ।
ਹੂੰ ਹੂੰ।
ਉਹ। ਪਰ ਆਹ ਹੈ ਵੀ ਹੁਣ ਧੁੰਦ ਨਾ ਪਵੇ,
ਧੁੰਦ ਕਿੱਥੇ ਪੈਣੀ ਆ ਹੁਣ, ਉਹ ਹਟ ਜਾਣੀ।
ਧੁੰਦ ਦੱਸੀ ਵੀ 2 ਦਿਨ ਆਏ ਆ ਵੀ ਜੇ ਧੁੱਪਾਂ ਨਿਕਲੀ ਜਾਵੇ ਫਿਰ ਗਰਮੈਸ਼ ਰਹਿੰਦੀ ਆ, ਜੇ ਧੁੰਦ ਜੀ ਪੈਣ ਲੱਗੀ ਧੁੱਪਾਂ ਨਾ ਨਿਕਲੀ।
ਹੂੰ।
ਇੱਕਣੀ ਇੱਕ ਸਾਲ ਮੈਂ 25 ਤਰੀਕ ਨੂੰ ਕਣਕ ਬੀਜੀ ਐ ਇਹਨੂੰ, ਆ ਜਿਹੜੀ ਆਈ ਆ ਹੁਣ ਕੱਲ ਪਰਸੋਂ, ਪਰ ਵੀ ਮੈਂ 23 ਨੂੰ ਬੀਜੀ ਤੀ, ਪਰ 23 ਨੂੰ ਬੀਜੀ ਵੀ 28 ਤੱਕ ਧੁੱਪਾਂ ਨਿਕਲੀ, ਉਹਤੇ ਬਾਅਦ ਧੁੰਦ ਪੈਣ ਲੱਗ ਗਈ।
ਅੱਛਾ ਇੱਕ ਦੇ। ਹੂੰ।
ਕਣਕ ਜਾ ਕੇ 9-10 ਤਰੀਕ ਨੂੰ ਨਿਕਲੀ।
ਉਹ
ਇੱਕ ਸਾਲ 15 ਤਰੀਕ ਨੂੰ ਕਣਕ ਨਿਕਲੀ ਮੇਰੀ, 27 ਤਰੀਕ ਦੀ ਬੀਜੀ ਵੀ।
ਉਹ ਜਿਹੜੇ ਪਾਣੀ ਪੈ ਗਿਆ ਨਾ, ਚੱਲ ਉਦਾਂ ਥੈਲਾ ਦੇ ਸਾਹਮਣੇ ਸਿੱਟਦਾ ਤਾ ਸੋਫਾ ਦਾ, ਉਹਦਾ ਯੂਰੀਏ ਦਾ, ਸਲਫਰ ਸਿੱਟਦੇ ਸੀ, ਪਰ ਕਣਕ ਨੂੰ ਫਰਕ ਨਹੀਂ ਪਿਆ ਮੇਰੀ ਨੂੰ। ਤੂੰ ਮਤਲਬ ਊਂ ਤਾਂ ਜਿੱਕਣਾ ਨਾ ਪੀਲੀ ਹੋ ਜਾਂਦੀ, ਉਹ ਨਹੀਂ ਹੋਈ।
ਪੀਲੀ ਕਾਹਦੇ ਹੁੰਦੀ? ਧੁੱਪਾਂ ਪੈਂਦੀ ਸੀ ਨਾ, ਪਾਣੀ ਸੁੱਕ ਗਿਆ।
ਦੇਖ ਲੈ ਤੂੰ।
ਪਾਣੀ ਸੁੱਕ ਗਿਆ।
ਹਾਂ।
ਜੇ ਪਾਣੀ ਖੜਾ ਰਹਿੰਦਾ 5-4 ਦਿਨ, ਫੇਰ ਕੰਮ ਖਰਾਬ ਕਰਨਾ ਤਾ, ਜਿੱਕਣਾ ਦੱਲੀ ਜਾਂਦੇ ਆ। ਤੇਰੇ ਉਹ ਪਾਣੀ ਸੁੱਕ ਗਿਆ।
ਦੇਖ, ਫਰਕ ਨਹੀਂ ਪਿਆ, ਪਤਾ ਨਹੀਂ ਕਾ, ਮੈਂ ਕਹਿੰਦਾ ਕਾਲਾ ਆ ਗਿਆ।
ਹਾਂ, ਕਾਲਾ ਆ ਜੂ, ਬਾਲੀ ਹੋ ਗਏ ਉੱਥੇ। ਇਹ ਤਾਂ ਫਾਰਮ ਟਰੈਕ ਆ ਕਿਸੇ ਦਾ।
ਡੀ ਲਾਈਨ ਵਿੱਚ ਕਰਾਇਆ।
ਦੱਲੀ ਨਹੀਂ ਹੈਗਾ, ਦੱਲੀ ਗੈਲੇ ਆ। ਹਾਂ। ਉਹਦਾ ਬਲਵੀਰ ਵਾਲਾ।
ਕਹਿੰਦੇ ਆ ਜੀ, ਜੇ ਖਾਲੀ ਹੋ ਗਿਆ, ਮੈਂ ਨਾ ਡਰਨਾ ਕਰਦਾ।
ਹੁਣ ਪਰਚੀ ਕਢਾ ਗਿਆ ਤੂੰ ਕੱਲ੍ਹ ਨੂੰ ਆਪਣੀ। ਉਹ ਤੈਨੂੰ ਕਹਿੰਦਾ ਕਢਾ ਲਾ ਹੁਣ, ਭਈਏ ਵਿਹਲੇ ਆ।
ਹਾਂ। ਵਿਹਲੇ ਹੀ ਰਹਿਣਾ ਹੁਣ ਹਫ਼ਤਾ ਮੇਰੇ, ਅਜੇ ਤਾਂ ਹਫ਼ਤਾ ਨਹੀਂ ਪਰਚੀ ਆਉਣੀ।
ਆ ਜਾਣੀ ਪਰਸੋਂ ਚੌਥੇ ਨੂੰ।
ਆਹ ਹਫ਼ਤਾ ਨਹੀਂ ਆਉਣੀ, ਅਜੇ 25,000 ਨੰਬਰ ਗਿਆ।
ਕਢਾ ਲਾ।
ਉਹ ਗਿਆ ਤਾਂ ਹੈਗਾ, ਮਿੱਲ 'ਚ ਪਰਚੀ ਨਹੀਂ ਪੁੱਜਣੀ ਹੁਣ, ਕੱਲ੍ਹ ਤੇ ਬਾਅਦ ਦੇਖਦਾ ਜਾ।
ਕਢਾ ਕੇ ਪਾਸੇ ਕਰ।
ਬਾਈ ਜੀ, ਮੀਂਹ ਬਹੁਤ ਆ, ਹਰੇ।
ਆਰਾਮ ਨਾਲ।
ਸਭ ਤੋਂ ਬੜਾ ਪੰਗਾ ਰਸਤੇ ਦਾ। ਹਰੇਕ ਕੋ ਰਸਤਾ ਨਹੀਂ। ਐਂ ਤਾਂ ਮੇਰੇ ਆ ਹੁਣ, ਮੇਰੇ ਕੱਲ੍ਹ ਨੂੰ ਪਰਚੀ ਆ ਜਾਣੀ, ਸੋਮਵਾਰ ਨੂੰ ਆਉਣੀ ਮੇਰੇ। ਚੱਲ ਜੇ ਉਹਨਾਂ ਨੇ ਕਿਹਾ ਵੀ ਕਢਾਉਣੀ ਆ ਕੱਲ੍ਹ ਨੂੰ, ਪਰਸੋਂ ਨੂੰ ਤਾਂ ਕਢਾ ਲੈਣੀ ਆਪਾਂ ਨੇ, ਵੀ ਆਪਣੇ ਤਾਂ ਰਸਤੇ 'ਤੇ ਲੱਦ ਹੋ ਜਾਣੀ ਸੜਕ ਪਰ। ਮੇਰੇ ਸੋਮਵਾਰ ਨੂੰ ਪੱਕੀ ਆ।
ਕਢਾ ਲੂੰਗਾ, ਮੈਂ ਵੀ ਕਢਾ ਲੂੰਗਾ, ਇਹਨੇ ਵਿਹਲਾ ਹੋ ਕੇ ਆਏ ਜਾਣਾ, ਕਢਾ ਕੇ ਲੱਦ ਕੇ ਕਢਾ।
ਮੇਰੇ ਤਾਂ ਸੋਮਵਾਰ ਨੂੰ ਪੱਕੀ ਆ ਜਾਣੀ।
ਪਰ ਇਹ 600 ਨੰਬਰ ਪਿਆ ਹੈ, ਹੁਣ ਹੀ ਆ ਜਾਣਾ 600।
600 ਥੋੜ੍ਹਾ, 400 ਰਹਿ ਗਿਆ।
600 ਹੈ, ਦੇਖ ਤਾਂ ਲੈ।
150 ਨਿਕਲ ਗਿਆ ਯਾਰ ਅੱਜ।
ਅੱਛਾ, ਫਿਰ 400-500 ਰਹਿ ਗਿਆ।
400 ਰਹਿ ਗਿਆ।
ਆ ਫਿਰ ਪਰਸੋਂ ਨੂੰ ਵੀ ਨਹੀਂ ਆਉਣੀ, ਚੌਥੇ ਪੰਜਵੇਂ।
ਬੁੱਧਵਾਰ ਨੂੰ ਆਊਗੀ, ਬੁੱਧਵਾਰ ਨੂੰ।
ਹਾਂ, ਪਹਿਲੀ ਤਰੀਕ ਨੂੰ ਆਊਗੀ।
ਬਾਬੇ 60 ਕੁਆਂਟਲ ਕਢਾਈ।
ਕਾਹਦੇ?
70 ਬੰਦ ਹੋ ਜਾਣਾ ਪਹਿਲੀ ਤੇ।
ਹਾਂ।
ਹਾਂ, ਪਹਿਲੀ ਤੱਕ ਹੀ ਆ। ਬਾਕੀ ਜੇ ਗੰਨਾ ਨਾ ਗਿਆ, ਫੇਰ ਕਿਆ ਪਤਾ ਇਹਨਾਂ ਨੇ ਖੁੱਲ੍ਹਾ ਵੀ ਕਰ ਦੇਣਾ। ਫੇਰ ਆਪਣਾ ਦੇਖ ਕੇ ਹੋਰ ਪਾ ਲੈ ਜਾਈਂ।
ਹੂੰ।
ਆਹੋ, ਕਿਆ ਪਤਾ ਨੇ ਖੁੱਲ੍ਹਾ ਹੀ ਕਰ ਦੇਣਾ ਜੇ ਗੰਨਾ ਨਾ ਗਿਆ, ਕਿਉਂਕਿ ਮੀਂਹ ਕਾਫੀ ਪੈ ਗਿਆ ਨਾ। ਇਹ ਜ਼ਰੂਰੀ ਨਹੀਂ ਹੈਗਾ। ਬਾਪੂ ਕਹਿੰਦਾ ਹੁਣ ਤਾਂ ਠੀਕ ਹੈ, ਰਾਤ ਕਹਿੰਦਾ ਮਾੜਾ ਮੋਟਾ ਦਰਦ ਜਿਹਾ ਹੋਇਆ। ਮੈਂ ਕਿਹਾ ਵੀ ਦਰਦ ਤਾਂ ਹੋਣਾ ਹੀ ਆ ਹੁਣ।
ਨਹੀਂ, ਉਹ ਤਕਲੀਫ ਤਾਂ ਹੁੰਦੀ ਓ ਆ।
ਹੁਣ ਫੇਰ ਵੀ ਚੀਜ਼ ਟੁੱਟੀ ਵੀ ਆ ਵਿੱਚ, ਟਾਈਮ ਤਾਂ ਲੱਗਣਾ ਹੀ ਆ 10 ਦਿਨ।
ਹਾਂ।
ਉਹ ਤੇ ਬਾਅਦ ਫਿਰ ਪੱਕਾ ਪਲਾਸਟਰ ਲਵਾ ਲਾਂਗੇ। ਇਹ ਤਾਂ ਰੌਲਾ ਪਾਈ ਜਾਂਦਾ, ਮੈਂ ਨਹੀਂ ਲਾਉਣਾ, ਮੈਂ ਨਹੀਂ ਲਾਉਣਾ।
ਮਨਾ ਕਰਦੇ ਆ।
ਇੱਕ ਨੇ ਜੁੜ ਜਾਣਾ।
ਕਾਹਨੂੰ ਵੀ ਪੰਗਾ ਖੜਾ ਹੋ ਜੂ, ਸਿਆਣਾ ਬੰਦਾ।
ਨਹੀਂ, ਨਹੀਂ।
ਜੇ ਤਾਂ ਇਹ ਨਾ ਜੁੜਿਆ, ਫਿਰ ਬਾਅਦ ਚ ਔਖਾ ਹੋ ਜਾਣਾ।
ਲੱਗ ਤਾਂ ਫੇਰ ਵੀ ਜਾਣਾ, ਫਿਰ ਆਏ ਮਹੀਨੇ ਬਾਅਦ ਫੇਰ ਲਾਉਣਾ ਪੈਣਾ।
ਹਾਂ।
ਜੱਟਾਂ ਦੇ ਤਾਂ ਊਂ ਹੀ ਜੁੜ ਜਾਂਦੇ ਆ। ਹਾਂ, ਸਮਝ ਗਿਆ। ਸਾਰਿਆਂ ਦਾ ਕਦੇ ਕਦੇ ਨੱਠ ਭੱਜ ਰਹਿੰਦੀ, ਸਾਰਿਆਂ ਦੇ ਆਪੇ ਅੱਡੀ ਜੁੜ ਜਾਂਦੀ ਹੈ।
ਐਡੇ ਐਡੇ ਦਾ ਹੱਡ ਆ ਉਹਦੇ ਗਲੇ ਦਾ ਬਾਬਾ ਜੀ ਦੇ।
ਹੁਣ ਤੂੰ ਸਮਝ, ਹੁਣ ਤਾਂ ਆਪੇ ਜੁੜ ਜਾਂਦੇ ਆ, ਤੂੰ ਦੇਖ ਲਈ ਤਜਰਬਾ ਕਰਕੇ। ਆ ਉਂਗਲੀ ਮੇਰੇ ਕੋਲ ਕੁਹਾੜੀ ਵੱਜੀ, ਵੱਢ ਹੋ ਗਈ, ਲੈ ਕਿੱਥੇ ਆ।
ਤਾਈ ਦੀ ਬਾਂਹ ਟੁੱਟੀ ਵੀ ਆ, ਪੁੱਛ ਕੇ ਦੇਖ ਲੈ, ਸਾਈਕਲ ਪਰ ਤੇ ਗਿਰਿਆ ਤਾ।
ਆ ਦੇਖ ਲੈ, ਹੈ ਦੇਖ ਲੈ ਕਿਹੜੇ ਨਿਸ਼ਾਨ।
ਕਿਹੜੀ ਬਾਂਹ ਟੁੱਟੀ
ਨਾ ਜੀ।
ਫੇਰ ਟੁੱਟ ਗਈ ਤੀ।
ਕਿਹੜੀ ਬਾਂਹ ਟੁੱਟੀ ਤੀ? ਸਾਈਕਲ ਪਰ ਤੇ ਗਿਰ ਗਿਆ ਤਾ।
ਸਾਈਕਲ ਆਪਣੀ ਗਲਤੀ ਨਾਲ ਗਿਰਿਆ ਮੈਂ।
ਕਿੱਕਣ?
ਅੱਖਾਂ ਮੀਚ ਕੇ ਸਾਈਕਲ ਚਲਾਉਂਦਾ, ਮੂਹਰੇ ਬਜਰੀ ਦੀ ਢੇਰੀ ਤੀ, ਉੱਪਰ ਚੜ੍ਹ ਗਿਆ ਫਿਰ ਸੜਕ ਪਰ, ਗਿਰਨਾ ਹੀ ਆ।
ਅੱਖਾਂ ਮੀਚ ਕੇ।
ਹਾਂ, ਮੈਂ ਅੱਖਾਂ ਮੀਚ ਕੇ
ਆਪਣੇ ਆਪ ਨਾਲ ਚੈਲੰਜ ਕਰਦੇ ਤੇ।
ਉਹ ਅੱਗੇ ਕਰੇ ਕਰਦੇ ਤੇ ਵੀ ਅੱਖਾਂ ਮੀਚ ਕੇ ਢੇਰੀ ਲਿਖਾ ਦੇਣੀ ਆ।
ਬਸ ਢੇਰੀ ਕਿੱਥੇ ਲੰਘੀ, ਫਿਰ ਢੇਰੀ ਪਰ ਗਿਰਿਆ ਹੀ ਆ।
ਉੱਪਰ ਗਿਰਿਆ। ਬਾਂਹ ਸਾਲੀ ਕਦੇ ਮੂਹਰੇ ਜਾਵੇ, ਕਦੇ ਪਿੱਛੇ ਨੂੰ ਆਵੇ।
<laughs>
ਫੇਰ ਮੈਂ ਬੰਨ੍ਹਵਾਈ ਬੰਨੂਈ, ਜਦ ਤਾਂ ਇੱਕ ਨੇ ਖਿੱਚ ਕੇ ਤੇ, ਇੱਕ ਨੇ ਖਿੱਚ ਝੂਟਾ ਮਾਰ ਕੇ ਇਹ ਪੱਟੀਆਂ ਜਿਹੀਆਂ ਲਾ ਕੇ ਇੱਕ ਨੇ ਬੰਨ੍ਹ ਦਿੰਦੇ ਤੇ।
ਬੰਨ੍ਹ ਕੇ ਬੰਦ ਕਰਦੇ ਇਹਨਾਂ ਸਾਰਿਆਂ ਦੀ ਟੁੱਟੀਆਂ ਵੀ ਆ। ਭੋਲੂ ਆਈ ਦੀ, ਵੀਰ ਦੀ ਵੀ ਟੁੱਟੀ ਵੀ ਆ, ਪੱਪੀ ਭੈਣ ਦੀ ਵੀ, ਬਾਪੂ ਦੀ ਵੀ, ਮੰਜੂ ਦੀਦੀ ਦੀ ਨਹੀਂ ਟੁੱਟੀ ਹੈਗੀ।
ਅੱਗੇ ਤਾਂ ਇਲਾਜ ਹੁੰਦਾ
ਇੱਕ ਮੈਂ ਬਚਿਆ, ਰੱਬ ਦੀ ਕਿਰਪਾ ਕਰ। ਨਹੀਂ, ਸਾਡੇ ਸਾਰੇ ਟੁੱਟੇ ਪਤਾ ਗਿਰੇ ਵੀ ਪਤਾ ਕਾਹਦੇ ਪਰ ਤੇ? ਕੋਈ ਸਾਈਕਲ ਪਰ ਤੇ, ਕੋਈ ਇੰਨੀ ਕੁ ਕੰਧ ਪਰ ਤੇ, ਬਾਪੂ ਥੈਲਿਆਂ ਪਰ ਤੇ ਗਿਰਿਆ ਵਾ, ਯੂਰੀਆ ਰੇਹ ਦਿਆਂ ਪਰ ਤੇ।
ਕੋਈ ਉਹ ਅੱਗੇ ਤਾਂ ਜੇ ਕੁੱਤਾ ਕੱਤਾ ਵੀ ਵੱਢਦਾ ਤਾਂ ਮਿਰਚਾਂ ਘੀ ਵਿੱਚ ਪਾ ਕੇ ਮਿਰਚਾਂ ਲਾ ਦਿੰਦੇ ਤੇ ਬਸ ਜ਼ਹਿਰ ਖਤਮ। ਹੁਣ ਤਾਂ ਚੱਲਣ ਲਾਓ ਜੀ ਟੀਕਾ 250-300 ਦਾ, ਪਤਾ ਨਹੀਂ ਕਿੰਨੇ।
ਹਾਂ, ਗਰਮੀ ਕਰਦੇ ਆ ਉਹ ਟੀਕੇ।
ਕਰਦੇ ਆ।
ਬਾਕੀ ਇਹ ਤਾਂ ਹੁਣ ਚੱਲੀ ਜਾਂਦਾ ਹੁੰਦਾ, ਅੱਗੇ ਸੱਟਾਂ ਵੱਜੇ ਕਰਦੇ ਤਾਂ ਹੁਣ ਅੱਜ ਕੱਲ੍ਹ ਦੇ ਹੱਡ ਦੇਖ ਲੈ ਸਾਡੇ ਪਹਿਲਵਾਨਾਂ ਦੇ, ਜੁੜ ਜੂਗੇ ਇਹਨਾਂ ਦੇ?
ਖਾਣਾ ਹੀ ਨਹੀਂ ਕੁਛ ਸਾਲਾ। ਚਾਹਾਂ ਪੀ ਜਾਣੀਆਂ ਅੱਗੇ।
ਚਾਹ ਵੀ
ਚਾਹ ਵੀ ਨਹੀਂ ਪੀਂਦਾ, ਮੈਂ ਨਹੀਂ ਪੀਂਦਾ।
ਚੋਂਦੇ ਹੁੰਦੇ ਨੇ ਜਦੇ ਦੁੱਧ ਪੀਂਦੇ ਤੇ ਉਹੀ ਕੱਚਾ।
ਦੁੱਧ ਦਾ ਨਾਂ ਨੂੰ ਤਾਂ ਭੱਜਦੇ ਆ, ਪਰ ਹੁਣ ਪੀਣ ਲੱਗ ਗਿਆ, ਪਤਾ ਨਹੀਂ ਗੱਲ ਕਿਆ, ਹੁਣ ਥੋੜ੍ਹੀ ਜਿਹੀ ਖਰੇ ਅਕਲ ਆ ਗਈ।
ਹਾਂ।
ਹੁਣ ਘੁੱਟ ਪੀ ਲੈਂਦਾ।
ਅੱਗੇ ਤਾਂ ਬੰਦਾ ਸਾਗ ਖਾ ਖਾ ਕੇ ਹਰਿਆਈ ਚੜ੍ਹ ਜਾਂਦੀ ਸੀ ਬੰਦੇ ਪਰ।
ਲੈ।
ਹੁਣ ਵਾਲੇ ਪਤਾ ਕਿਆ ਕਹਿੰਦੇ? ਕਹਿੰਦੇ ਲੈ ਤੂੰ ਤਾਂ ਤੀਏ ਦਿਨ ਕੱਖ ਬਣਾ ਲੈਂਦੇ ਆ ਕਹਿੰਦੇ।
ਪਤਾ ਕਿੰਨੇ ਪ੍ਰੋਟੀਨ ਆ ਉਹਦੇ ਵਿੱਚ?
ਕੱਖ ਨਹੀਂ ਬਣਾਉਣ ਦਿੰਦੇ ਹੈਗੇ।
ਕਿੰਨੇ ਪ੍ਰੋਟੀਨ ਆ ਉਹਦੇ ਵਿੱਚ।
ਜਿਹੜਾ ਇਹ ਦੁੱਧ ਵਿੱਚ ਪਾ ਕੇ ਦੇਸੀ ਘਿਓ ਜਾਂ ਪਾ ਕੇ ਚਾਰ।
ਹੁਣ ਬਾਪੂ ਕਹਿੰਦਾ ਕਿਆ, ਕਹਿੰਦਾ ਰੋਜ਼ ਹਲਦੀ ਦਓ ਦੱਸ, ਹਲਦੀ ਲਾਈ ਦੀ ਆ ਹੁਣ ਉਹਨੂੰ, ਕਹਿੰਦਾ ਆਪੇ ਹੱਡ ਜੁੜ ਜਾਣੇ।
ਬਾਈ ਦੇ ਸਾਡੇ ਦੇ ਕੋਈ ਸੱਪ ਨੇ ਡੰਗ ਮਾਰਿਆ, ਜਦੇ ਆ ਕੇ ਦੇਸੀ ਘੀ ਪਹਿਲਾਂ ਤਾਂ ਗੱਠਾ ਖਾ ਲਿਆ ਉੱਤੇ, ਫਿਰ ਦੇਸੀ ਘੀ ਦੁੱਧ ਹੀ ਪਾ ਕੇ ਪੀ ਗਿਆ। ਕਹਿੰਦਾ ਮੈਂ ਨਹੀਂ ਮਣਕਾ ਮੁਣਕਾ ਲਾਉਣਾ, ਕਿਆ ਹੋ ਗਿਆ? ਕਹਿੰਦਾ ਲਾਊ ਚੱਲੇ ਨਾਲੇ ਦੇਖ ਲੈ।
ਦੁੱਧ ਦਾ ਫਿਰ ਗਲਾਸ ਪੀ ਗਿਆ, ਤਾਂ ਘੀ ਦਾ, ਫਿਰ ਉਹਨੇ ਅੰਦਰ ਚਿਕਨਾਹਟ ਕਰਤੀ। ਹੁਣ ਦੁੱਧ ਦਾ ਗਲਾਸ ਪੀ ਲਿਆ, ਸਾਲਾ ਲੈਟਰਿੰਗ ਚੋਂ ਨਹੀਂ ਉੱਠ ਹੋਣਾ ਹੈਗਾ 2 ਦਿਨ। ਨਾ ਉਹਦਾ ਘੀ ਦਾ ਗਲਾਸ। ਹੁਣ ਸਰੀਰ ਪਰ ਡਿਪੈਂਡ ਆ ਬਾਈ ਅੱਗੇ।
ਅੱਗੇ ਤਾਂ
ਬਾਈ ਸਾਡਾ ਐਂ ਕੱਖ ਵੱਢੀ ਜਾਇਆ ਕਰਦਾ ਤਾ ਉਹ।
ਹੱਥਾਂ ਨਾਲੇ ਉਹ ਕਰੀ ਜਾਂਦਾ ਹੁੰਦਾ ਤਾ, ਦੇਖ ਲੈ।
ਸਾਤੇ ਸਾਲੇ ਦਾਤੀ ਗੈਲ ਹੀ ਬੈਠ ਅਸੀਂ ਦਾਤੀ ਨਾਲ ਬੈਠ ਕੇ ਨਹੀਂ ਵੱਢਦੇ, ਦੇਖ ਲੈ।
ਅਸੀਂ ਦਾਤੀ ਨਾਲ ਨਹੀਂ ਵੱਢਦੇ,
ਮੋਟੀਆਂ ਤਾਂ ਉਂਗਲੀਆਂ ਤੀਆਂ ਉਹਦੀਆਂ, ਘੁਲਦਾ ਹੁੰਦਾ ਤਾ ਉਹ।
ਐਂ ਕੱਖ ਵੱਢੀ ਜਾਇਆ ਕਰਦਾ ਤਾ, ਦੇਖ ਲੈ। ਬਰਸੀਨ ਨੂੰ। ਪਹਿਲੀ ਰਾਏ ਵਾਲੀ ਵੱਢ ਚੱਲ ਮੰਨਿਆ ਦਾਤੀ ਗੈਲ, ਜਾਂ ਬਰਸੀਨ ਹੋ ਜਾਣਾ ਅਗਲੀ ਵਾਰੀ।
ਹਾਂਜੀ।
ਬਸ ਐਂ ਤੋੜ ਤੋੜ ਕੇ।
ਲੋਹੇ ਵਰਗਾ ਸਰੀਰ ਤਾ।
ਚਲੋ ਠੀਕ ਹੈ ਜੀ, ਫਿਰ ਬਾਕੀ ਮਿਲਦੇ ਆ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਜੀ।